ਬੱਦਲ ਆ ਗਿਆ ਬੰਤਿਆ, ਗੱਲ ਹੋਈ ਜੀ ਕਰ, ਵੇਚ ਕੇ ਘਰ ਨੂੰ ਜਾਈਏ।
ਉਹ ਮੈਂ ਤਾਂ ਹੁਣ ਤੂੰ ਬੋਲ।
ਵੀਰਵਾਰ ਦਾ ਦਿਨ ਹੈ, ਜਾ ਕੇ ਚੌਲਾਂ ਦਾ ਕੜਾਹਾ ਕੱਢਦੀ ਇੱਕ ਅੱਜ।
ਮੈਂ ਕਿਹਾ ਕਰ ਦੇ।
ਹਾਂ, ਇਹ ਹੈ ਜੀ ਬੰਤਾ ਪੁੱਛੋ, ਕਬੂਤਰਾਂ ਦਾ ਸ਼ਕੀਨ ਤੇ ਖਾਂਦਾ ਕਾਲੀ ਫੀਮ।
ਸ਼ਕੀਨ।
ਖਾਂਨੇ ਐਨ ਜਮਾ ਪੱਕੀ ਖਾਂਦਾ ਇਹ ਬੰਦਾ।
ਜਾਮਾ। ਉਹ ਐਵੇਂ ਹੱਸੀ ਜਾਂਦੇ ਆ।
ਖਾਂਦਾ ਫਿਰ ਕੀ ਤੈਨੂੰ ਕੋਈ ਹਟਦਾ ਹੈ? ਪੁਲਿਸ ਕੀ ਫੜਦੀ ਹੈ ਖਾਂਦੇ ਨੂੰ? ਜੋ ਮਰਜ਼ੀ ਖਾਓ।
ਰੰਗ ਦੀ ਦਵਾਈ ਹੈ।
ਇਹ ਤਾਂ ਰੰਗ ਦੀ ਦਵਾਈ ਹੈ। ਐਵੇਂ ਥੋੜੀ ਮੰਡੀਆਂ 'ਚ ਜ਼ਿੰਦਗੀ ਕਮਾਈ ਹੈ। ਇਹ ਸਭ ਤੋਂ ਨੇਕ ਕਮਾਈ ਹੈ। ਹਾਂ, ਪੰਜਾਹ ਹਜ਼ਾਰ ਬਾਈ।
ਪੰਜਾਹ ਹਜ਼ਾਰ ਜੀ।
ਹਾਂ, ਬੋਕ ਓਕੇ ਦੀ ਰਿਪੋਰਟ ਹੈ।
ਬੋਕ ਤਾਂ ਇੱਕ ਚੀਜ਼ ਆ, ਤੋਰ ਕੇ ਦੇਖੋ।
ਕੋਈ ਗਾਹਕ ਹੈਗਾ?
ਹਾਂ।
ਕੋਈ ਗਾਹਕ ਹੈਗਾ ਬਾਈ? ਪੂਰੀ ਡਬਲ ਹੱਡੀ ਦਾ ਜੀ, ਬੱਚੇ ਪੂਰੇ ਵਧੀਆ ਦੇਣ ਵਾਲਾ। ਲੈਣੇ ਸਾਈ ਕੱਢ ਤਮਾਸ਼ਾ ਦੇਖ। ਐ ਨਹੀਂ ਹੋ ਹੁੰਦੀ ਗੱਲ। ਕੰਨ 'ਚ ਫੂਕ ਮਾਰਦੇ ਬੰਤੇ ਨੂੰ ਪਰਾਂ ਡੱਕਦਾ ਨੇ। ਤੁਸੀਂ ਬੜੇ ਜੀ ਪਰਾਂ ਨੂੰ ਵਗ ਜਾਓ, ਸੁਣ ਨਾ ਲਿਓ ਗੱਲਬਾਤ।
ਨਾ ਕੋਈ ਕੋਈ।
ਉਰੀ ਆ ਜਾ, ਮੈਨੂੰ ਚੜਨਾ ਔਖਾ ਹੈ ਕੰਨ 'ਚ। ਮੈਂ ਠੋਰ ਲਾਣਾ, ਚੁੱਪ ਤਾਂ ਕਰ ਜਾ ਯਾਰ। ਓਏ ਚੁੱਪ ਤੇ ਉਹਨੇ ਕਿਹਾ ਮੈਂ ਠੋਰ ਲਾਣਾ। ਨਹੀਂ ਦਿੰਦੇ ਇੱਕ ਚੁਆਨੀ ਨਾ ਦੇਈ ਯਾਰ। ਆ ਲਫ਼ਜ਼ ਨੂੰ ਲੈ ਕੇ ਤੁਰ ਜੂ।
ਇਹ ਕਿਹੜਾ ਕੋਈ ਐਡੀ ਤੱਦੀ ਨਹੀਂ ਹੈ। ਬਾਹਲੀ ਤੱਦੀ।
ਆ ਜਾ ਬੰਤੇ।
ਬੋਲੋ।
ਓਏ ਖੱਲ, ਓਏ ਬੰਤੇ,
ਓਏ
ਬੰਤੇ ਲਾ ਲੈ ਯਾਰ। ਓ ਲੈ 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 ਚੱਲ, ਓ ਕੁਰਸੀ ਤੇ ਲੈ ਇੱਧਰ ਨੂੰ।
ਲੈ ਜਾ ਹੋ।
ਹਾਂ ਚੱਲੋ ਚੱਲੋ ਚਲੋ। ਓ ਬੰਤੇ ਇਹਨੂੰ ਮੋੜ ਲੈ, ਓ ਬਾਬੇ ਨੂੰ ਪਰੇ ਕਰ ਦੇ। ਕੁਰਸੀ ਢਾਲ ਲੈ ਕੁਰਸੀ। ਓ ਕੁਰਸੀ ਚੱਕੀ ਓਏ, ਓ ਕੁਰਸੀ ਚੱਕੀ ਓਏ, ਓ ਕੁਰਸੀ ਚੱਕੀ। ਮੀਂਹ ਆ ਗਿਆ, ਓ ਮੀਂਹ ਬਈ, ਮੀਂਹ ਆ ਗਿਆ। ਬਿਜਲੀ ਖੜਕੇ ਭਿੱਜ ਗਈਆਂ ਭਾਬੀਏ ਪੂਣੀਆਂ, ਸਾਰੇ ਭਿੱਜ ਗਏ ਚੜ ਕੇ, ਭਿੱਜ ਗਈਆਂ ਭਾਬੀਏ ਪੂਣੀਆਂ।
Very good.
ਆ ਭਿੱਜ ਗਿਆ ਸੀ ਆਪਣਾ ਸਮਾਨ,
ਹੈਂ
ਪੱਲੀ ਚੱਕੋ ਪੱਲੀ।
ਸਮਾਨ ਭਿੱਜ ਗਿਆ ਸੀ।
ਓਏ ਓਏ ਚਲੋ ਬੰਤੇ ਉਰੇ ਆ ਜਾ ਲਵੇ,
ਹਾਂਜੀ।
ਆ ਆ ਗਿਆ, ਆ ਦੇ ਖੜਾ ਮੂਹਰੇ। ਆ ਖੜਾ ਆ ਸੀ।
ਉਰੇ ਆ ਜਾ ਭਾਈ।
ਅੱਗੇ ਨੂੰ ਕਰੋ ਮੋਟਰ।
ਬੰਤੇ, ਓ ਬੰਤੇ, ਮਕਾ ਦੀਏ ਬੋਕ ਦੇ ਟੰਟੇ। ਹੇ ਲੈ ਬਈ ਆ ਜਾ। ਵੇਚਣੇ ਸਹੀ ਮੁੱਲ ਦੱਸ ਦੇ, ਤਪਾਰਾਂ ਦਾ ਕੋਈ ਫਾਇਦਾ ਨਹੀਂ।
ਵੇਚ ਦਿੰਦੇ। ਤੁਸੀਂ ਦੱਸੋ।
ਮੈਂ ਰੁਪਈਆ ਦਿੰਨਾ ਇਹਦਾ ਤੈਨੂੰ ਵੀਹ ਹਜ਼ਾਰ ਪੂਰਾ। ਬੋਡਾ ਹੈ, ਐਡਾ ਜਵਾਨ ਨਹੀਂ।
ਸਹੀ ਹੈ।
ਹਾਂ, ਕਿੰਨੇ ਦਾ ਦੇਣਾ ਹੈ? ਇੱਕੋ ਹੀ ਕੰਨ 'ਚ ਫੂਕ ਤੂੰ ਵੀ ਮਾਰ ਦੇ।
ਸੌ ਘੱਟ ਆ ਜਦੋਂ ਤੂੰ ਮੁੱਲ ਹੀ ਕੱਚਾ ਲਾਉਂਦੇ ਹੋ।
ਕੱਚਾ ਨਹੀਂ ਲਾਉਂਦਾ, ਤੂੰ ਮੈਨੂੰ ਪੱਕਾ ਦੱਸ ਦੇ।
ਪੱਕਾ ਦੱਸਤਾ ਤੈਨੂੰ, ਤੂੰ ਪਰ ਹਾਂ ਮੈਂ
ਓਏ ਉਹ ਬੱਕਰੀ ਵਾਂਗੂ ਮਿੰਟ 'ਚ ਵੇਚ ਦੂੰ, ਪੱਕਾ ਦੱਸ ਦੇ।
ਪੱਕਾ ਦੱਸਤਾ, ਤੂੰ ਸਹੀ ਲਈ ਤੇ ਆ ਫੇਰ ਦੇਉ ਬੱਕਰਾ।
ਸਹੀ ਲੀਤੀ ਆ ਜਾ। ਇਹ ਲੈ ਲੈ ਸਹੀ ਲੀ ਤੇ ਆ ਚੱਕ ਸਾਈ, ਪੱਚੀ ਹਜ਼ਾਰ ਦਾ ਬੱਕਰਾ ਦੇ
ਨਹੀਂ ਨਹੀਂ ਹੋਣਾ।
ਰਾਜੂ
ਨਹੀਂ ਨੇਮ ਦਵਾ ਲੈ, ਪੁੱਛ ਲੈ ਪ੍ਰੇਮੀ ਨੂੰ। ਆਹ ਖੜੇ ਨਹੀਂ ਕੱਢ ਰਹੇ ਤਾਂ ਕੁਝ ਵੀ ਨਹੀਂ। ਮੈਂ ਤਾਂ ਕਿ ਤੇਰੇ ਨਾਲ ਯਾਰੀ ਹੈ ਮੇਰੀ ਕਬੂਤਰਬਾਜੀ ਵਾਲੇ ਬੰਦੇ ਨਾਲ।
ਆਹੋ ਸਹੀ ਹੈ।
ਇੱਕੋ ਹੀ ਦੱਸ ਦੇ ਕਿੰਨੇ ਦਾ ਦੇ।
ਉਹਨੇ ਕਿਹਾ ਰੇਟ ਹੀ ਬੜਾ ਕੱਚਾ ਫਿਰਦਾ ਲੈ ਰਾਜੂ।
ਕੱਚਾ ਨਹੀਂ ਕਰਦਾ, ਪੱਕਾ ਕਰੂੰ ਪੱਕਾ।
ਇੱਥੇ ਇੱਥੇ ਤੇ ਹੀ ਲਾਓ,
ਓਏ ਉੱਤੇ ਚੜ ਜਾਓਗਾ ਕੋਈ ਮੁੰਡਿਓ ਮਿਲ ਲਵੇ।
ਇਹਦੇ ਸੋਟੀ ਲਾਓ,
ਛੋਟੀ ਲਾ ਦੇ ਛੋਟੀ।
ਉਹ ਸੋਟੀ ਲਿਓ,
ਚੜੀ
ਚੜ ਯਾਰ।
ਉਹ ਸੋਟੀ ਇੱਥੇ ਆ ਓਏ, ਉਰੇ ਲਾ ਸਰ ਮੁੱਤਰਾ
ਚੜ ਜਾ ਇੱਥੇ, ਇੱਥੇ ਪੁੱਤ ਲਾ ਓਏ,
ਆਉਣਾ ਹੀ ਆਉਣਾ।
ਇੱਥੇ ਲਾ ਓਏ।
ਮੱਲ ਸੋਟੀ ਲਿਆ ਕਿਸੇ ਤੋਂ। ਓਏ ਨੇੜੇ ਆ ਜਾ।
ਲੈ ਲੈ ਬਾਪੂ ਲੈ।
ਹਾਂ, ਉਹ ਮਾੜੀ ਸੋਟੀ ਹੈਗੀ ਆ ਯਾਰ, ਸੋਟੀ ਹੈਗੀ ਆ।
ਮੀਂਹ ਪੈਂਦਾ ਤੇ ਸੌਦਾ ਹੋ ਰਿਹਾ, ਲੋਕ ਤੇ ਦੇ ਦਾ ਪੱਲੀ।
ਤੇ ਰਹਿ ਗਈ ਰਹਿ ਗਈ ਸਾਈ ਕੱਲੀ।
ਨਹੀਂ ਸਾਈ ਨਹੀਂ, ਦੁਨੀਆ ਖੜੀ ਐ।
ਬਸ ਠੀਕ ਆ ਜੀ।
ਓ ਬੰਤੇ ਉਰੇ ਆ ਜਾ ਯਾਰ, ਚੜਿਆ ਵੀ ਹਟ ਜੂਆ ਤੇਰੇ ਆਏ ਤੋਂ।
ਹਾਂਜੀ ਬੋਲ ਬੋਲ।
ਬੋਲਿਆ ਕੀ, ਉਰੇ ਆ ਜਾ, ਬੋਕ ਦੀ ਫੋਟੋ ਦੇਖਾਂਗੇ।
ਵਿੱਚ ਹੀ ਚੜ ਜਾ। ਅੱਛਾ
ਬਾਂਡੇ ਤਾਂ ਕਲਾਕਾਰ ਨਹੀਂ ਜੋ
ਪਿੱਛੇ ਹਟੀ ਮੈਂ
ਉੱਤੇ ਚੜ ਜਾ। ਓ ਸਿਰ ਲਾ ਲੈ ਉਰੇ ਖੜ ਕੇ।
ਖੜਾ ਚੋਂ ਹੀ ਜਾਂਦਾ। ਪਿੱਛੇ ਹੋ ਜਾਣਾ ਤੁਸੀਂ, ਮਾੜੇ ਮਾੜੇ ਪਿੱਛੇ ਹੋ ਜਾਓ।
ਓਏ ਐ ਤੇ ਖੜ ਜਾ। ਹਟ ਗਿਆ ਹਟ ਗਿਆ ਹਟ ਗਿਆ।
ਹਟ ਜਾਣਾ ਮੈਂ ਦੋ ਮਿੰਟ ਖੜ ਜਾ, ਹਟ ਜਾ, ਹਟ ਜਾਣਾ।
ਬੰਤੇ ਦੇ ਦੇ ਛੱਬੀ ਹਜ਼ਾਰ ਦਾ ਦੇਣਾ, ਸਤਾਈ ਦਾ ਦੇਣਾ, ਅਠਾਈ ਦਾ ਦੇਣਾ।
ਨਹੀਂ ਮੈਂ ਕਿਹਾ ਨਹੀਂ, ਨਹੀਂ ਮੈਂ ਕਿਹਾ ਨਹੀਂ।
ਫਿਰ ਹੁਣ ਮੈਂ ਕੀ ਕਰਾਂ? ਤੇਰੇ ਨਾਲ ਭਗਾਈ ਕਰ ਲਈ ਨਹੀਂ, ਮੈਂ ਬੋਕ ਤੇ ਖੜਦਾ ਨਹੀਂ ਸੀ। ਚੱਲ ਪਰੇ ਹੁਣ ਨਾ ਦੇ।
ਸੁਣਨਾ ਗੱਲ ਮੇਰੀ ਤਾਂ ਸੁਣ, ਬੋਕ ਨਹੀਂ ਮਿਲਦਾ ਇੰਨੇ ਦਾ ਰਾਜੂ, ਇਹ ਨਹੀਂ ਮਿਲਦਾ।
ਹਾਂ, ਕਿੰਨੇ ਦਾ ਮਿਲੂ?
ਮੇਰੀ ਗੱਲ ਸੁਣ, ਬੋਕ ਜੇ ਤੂੰ ਲੈਣੇ ਆ ਇੱਕੋ ਹੀ ਦੱਸ ਦਿਆਂ, ਇੱਕੋ ਹੀ ਚਾਲੀ ਹਜ਼ਾਰ ਦਾ ਬੋਕ ਦੇਵਾਂਗੇ।
ਹਾਂ ਹਾਂ ਹਾਂ, ਬੋਕ ਤਾਂ ਦੇਣਾ, ਬੋਕ ਦੇਣਾ।
ਹਾਂ ਐਦੂ ਘੱਟ ਨਹੀਂ ਦਿੰਦੇ।
ਉਹ ਬਾਈ ਕਰਦੇ ਕੰਮ ਜਾ, ਮੇਰੀ ਮੰਨੇਗਾ?
ਤੈਨੂੰ ਦਸ ਘੱਟ ਕਹਿਤਾ, ਉਹ ਤਾਂ ਚੱਲ ਐ ਆਖੀ ਜਾਂਦੇ ਆ। ਤੈਨੂੰ ਪੰਤਾਲੀ ਆਖਿਆ ਸੀ ਵੀ ਪੰਤਾਲੀ ਤੋਂ ਘੱਟ ਨਹੀਂ, ਪਰ ਹੁਣ ਇੱਕੋ ਹੀ ਆ ਵੀ ਚਾਲੀ ਤੋਂ ਘੱਟ ਨਹੀਂ ਬੱਕਰਾ।
ਤੂੰ ਮੇਰਾ ਮਿੱਤਰ ਹੈ ਓਏ, ਮੈਨੂੰ ਦਲਾਲੀ ਨਾਲ ਵੀ ਰਜਾ ਕੇ ਤੋਰਦਾ ਹੁੰਦਾ।
ਹੂੰ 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 ਹਾਂ
ਕਰੀ ਗੱਲ ਦੂਰ ਹੈ, ਤੈਂ ਮੇਰਾ ਬੜਾ ਮਾਨ ਕਰਿਆ। ਬੱਕਰੀ ਵੇਚੀ ਤੇਰੀ ਬਿਨਾਂ ਪੁੱਛੇ ਰਜਾਤਾ। ਲੈ ਉਰੇ, ਤੈਨੂੰ ਮੈਂ ਹੁਣ ਮਾਰਦਾ ਨਹੀਂ, ਤੇਰੇ ਚ ਜਾਨ ਨਹੀਂ ਉਹ ਜਮੀ।
ਹੋਰ
ਉੱਤੇ ਪਤੰਦਰਾ ਸੁੱਕੀਆਂ ਪਈਆਂ ਡੌਲੇ, ਤੈਨੂੰ ਧੱਕਾ ਦਿੱਤੇ ਤੂੰ ਹੀ ਨਾ ਗਲ ਪੈ ਜੀ। ਬਾਬਾ ਮੇਰੇ ਨਾਲ ਨਾ ਖੈਬੜ, ਤੂੰ ਤੂੰ ਹੀ ਗਲ ਪੈ ਜਾਏਗਾ, ਕਈ ਲੱਖਾਂ ਦਾ ਬਣ ਜਾਏਗਾ। ਲੈ ਬੋਕ ਦੇ ਦੇ ਬਾਈ ਛੋਟੇ ਭਾਈ, ਪੂਰਾ ਤੀਹ ਹਜ਼ਾਰ ਦਾ ਚੱਕ।
ਨਹੀਂ ਨਹੀਂ ਹੋਣਾ।
ਕਿਉਂ ਜੀ, ਠੀਕ ਹੈ ਨਾ? ਹੈ
ਬੋਲ ਬਈ। ਨਹੀਂ ਯਾਰ ਬਣਨੇ ਨਹੀਂ।
ਸਹੀ ਗੱਲ ਰਾਜੂ, ਮਿਆਂ ਰਾਜੂ ਬਾਹਰ ਆਇਆ। ਰਾਜੂ ਬਾਹਰ ਨਹੀਂ ਹਟ ਕੇ ਜਮੇ ਹਿੰਦਿਆਂ ਦੇ ਬਾਹਰ ਆਏ ਜੀ। ਨਹੀਂ ਆਣੀ ਯਾਰ, ਕੀ ਇੱਥੇ ਸਵਾਦ ਜਵਾ। ਹੋਰ ਜੀ ਮੈਨੂੰ ਵੀ ਦਿਖਾਈ ਜਾਂਦੇ ਆ। ਪਿੱਛੇ ਨੂੰ ਕਰਦੇ, ਬੈਕ ਕਰਦੇ। ਸਾਰੇ ਜਾਨਵਰ ਤੰਗ ਦੇ ਵਿੱਚ ਜਾਨਵਰ ਬਹੁਤ ਖੜੇ ਯਾਰ।
ਨਹੀਂ ਤਾਂ
ਹੈ ਨਹੀਂ ਬੂੰਦ ਵੀ ਯਾਰ ਰਾਜੂ, ਹੈ ਨਹੀਂ। ਉਹ ਹੈ ਨਹੀਂ ਫੋਨ ਵੀ ਹੱਥ।
ਗਏ ਲੈ ਖਿੱਚ ਲੋ ਲੈ ਸਾਈ ਓਏ,
ਚਲੋ ਨਾਲੇ ਮੈਨੂੰ ਉਹ ਚਲੋ ਬਈ। ਚਲੋ ਖਿੱਚੋ।
ਮਾੜੀ ਜਿਹੀ ਗੱਲ ਲੈ ਲੋ ਰੇੜੀ ਬੈਠੋ ਭਾਈ
ਸਿੱਧਾ ਕਰ ਸਿੱਧਾ।
ਕੱਢ ਦੋ ਕੱਢ ਦੋ ਰੇੜੀ ਬਾਹਰ। ਨਹੀਂ ਕੱਢੋ।
ਇੱਥੇ। ਓ ਬਸ ਓ ਬਸ ਕਰੋ, ਬਸ ਕਰੋ।
ਬਸ ਬਹੁਤ ਆ, ਬਹੁਤ ਆ।
ਓਏ ਹੋਰ ਕਰ ਮਾੜਾ ਜਾ ਗਏ ਨੂੰ, ਓਏ ਹੋਰ ਤੱਕ ਦੇ ਗਏ ਨੂੰ
ਓਏ ਹੋਰ ਤਾਂ ਕਿਤੇ ਰੇੜੀ ਮਗਰ।
ਪਿੱਛੇ ਨੂੰ ਹੋਰ ਕਰ ਦੇ।
ਰੇੜਾ।
ਓ
ਓਏ ਆ ਜਾ, ਬੱਦਲ ਵੀ ਘੁਲ ਗਿਆ, ਆਲੇ ਦੁਆਲੇ ਘੁਲ ਗਿਆ, ਇਕੱਠਾ ਹੋ ਗਿਆ।
ਪੱਲੀ ਲਾ ਦੇ ਓਏ, ਪੱਲੀ ਲਾ ਦੇ।
ਓਏ ਸੰਤਿਆ
ਪੱਲੀ ਲਾ ਦਈਏ ਜੀ ਹੁਣ ਤਾਂ।
ਹਾਂ, ਲਾਜ ਤਾਂ ਮੈਂ ਰੱਖੀ ਆ, ਮ, ਬੱਕਰਾ ਇੰਨੇ ਦਾ ਮਿਲਣਾ ਨਹੀਂ।
ਮੇਰੀ ਲਾਜ ਰੱਖ। ਤੀਹ ਹਜ਼ਾਰ ਉਹਨਾਂ ਦੇ ਉੱਤੋਂ ਦੀ ਉਹ ਸਿਰ ਮਾਰੀ ਜਾਂਦੇ ਨੇ, ਕਹਿਤਾ ਮੈਂ।
ਮਾਰੀ ਜਾਣਾ ਉਹ ਬੱਕਰਾ। ਮੈਂ ਦੱਸਦਾ ਤੈਨੂੰ, ਨਵਾਂ ਬੱਕਰਾ ਹਲੇ ਛੇ ਦੰਦ ਹੁਣ ਮੈਨੂੰ ਲੱਗਾ ਪੂਰੇ ਹਲੇ ਕਰੇ ਨਹੀਂ ਹੋਣੇ।
ਜੇ ਨਵਾਂ ਤਾਂ ਹੀ ਖੜੇ ਆ, ਨਹੀਂ ਅਸੀਂ ਧਾਰ ਲੈਣ ਨੂੰ ਖੜਦੇ ਰੇ।
ਤੇ ਬੋਕ ਆ ਭੈਣ ਚੋ ਬਾਲੇ ਦਰਜੇ ਦਾ ਆ। ਹਾਂ,
ਜੇ ਨਵਾਂ ਨਾ ਹੁੰਦਾ ਤੇ ਟੱਟੂ ਲੈਣਾ ਵੀ ਸੀ।
ਬਾਕੀ ਫਿਰ ਜਾਤ ਦਾ ਬੱਕਰਾ ਯਾਰ, ਐ ਤਾਂ ਨਹੀਂ ਪੂਰਾ ਹੂੰ
ਤੂੰ ਕੀ ਬੇਜਾਤ ਦਾ? ਤੂੰ ਬੇਜਾਤ ਹੈ? ਤੈਨੂੰ ਵੀ ਮੁੰਡੇ ਨੂੰ ਸਾਕ ਭੱਜ ਕੇ ਕਰਿਆ ਸੀ ਅਗਲੇ ਨੇ ਵੀ ਇਹਦਾ ਨਾਮ ਬੰਤ ਹੈ, ਕਬੂਤਰਬਾਜੀ ਵਾਲਾ ਹੈ।
ਨਹੀਂ ਹੂੰ
ਹਾਂ, ਤੱਤੀ ਰੋਟੀ ਤਾਜੀ ਵਾਲਾ ਹੈ।
ਆ ਸਹੀ ਹੈ। ਹੂੰ ਜਮਾ ਜਮਾ।
ਹਾਂ, ਐ ਤਾਂ ਨਹੀਂ ਲੋਟ ਆਉਂਦਾ। ਦਾਵਰਾ ਕਰ ਹੁਣ ਮਾਰਤੀ।
ਹਾਂ
ਬੱਕਰਾ ਵੇਚਣਾ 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 ਲੈ ਇਕੱਤੀ ਹਜ਼ਾਰ ਦਾ ਹੋ।
ਹੂੰ ਵੇਚ ਦੇਂਗੇ, ਵੇਚ ਦੇਂਗੇ। ਮੈਨੂੰ ਨਹੀਂ ਹੋਣਾ
ਇੱਕੋ ਹੀ ਦੁਬਾਰੇ ਐਂਡ ਐਂਡ ਚ ਦੱਸ ਦੇ ਜੀ ਬਈ, ਨਹੀਂ ਮੈਂ ਚੱਲਿਆ ਛਾਲ ਮਾਰ ਕੇ ਮਰ ਜੂੰਗਾ ਸਿਰ ਤੇਰੇ ਹੋ ਕੇ।
ਨਾ ਐਂਡ ਤੇ ਜਾ। ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ ਕਰੀ। ਇੱਕ ਮਿੰਟ, ਮੈਨੂੰ ਫੋਨ ਸੁਣ, ਫੋਨ ਸੁਣ।
ਸੁਣ ਖੁੱਲੀ ਤੈਨੂੰ ਹੋ
ਹੈਲੋ, ਹਾਂ, ਹੈਲੋ।
ਯਾਰ ਛੋਟੇ ਭਾਈ, ਜੇ ਕੋਈ ਦਮ ਹੈਗਾ ਮਾੜਾ ਮੋਟਾ ਨੇੜੇ, ਉਹ ਤਾਂ ਮੁੰਡੇ ਇੱਕੋ ਹੀ ਦੱਸਦੇ ਹੁਣ ਮੈਨੂੰ ਕਿੰਨੇ ਦਾ ਦੇਣੇ।
ਉਹਨੇ ਮੈਂ ਦੱਸਤਾ ਰਾਜੂ, ਫਿਰ ਆਏ ਨਹੀਂ, ਆਏ ਨਹੀਂ ਬੱਕਰਾ ਹੋਣਾ।
ਕਰਦੇ ਆ ਬੱਕਰਾ ਕਰਦੇ ਆ, ਮੰਨੇਗਾ?
ਹੂੰ ਕਰਦੇ, ਮੰਨ ਜਾਂਗੇ। ਸਹੀ ਰੇਟ ਆਈ, ਮੈਂ ਬੱਕਰਾ ਉੱਥੇ ਛੱਡੂ ਜਿੱਥੇ ਮੇਰੀ ਝਾਕ ਆ।
ਮੂੰਜਾ ਪਾ ਵਿੱਚ ਚੱਕਰ ਚ ਗਿਰ ਜੂ।
ਹਾਂ, ਆਏ ਨਹੀਂ ਜੇ ਤੂੰ ਐ ਕਸਾਈਆਂ ਤੇ ਆਈ ਜਾਵੇਂਗਾ ਤਾਂ ਆਈ ਜਾ।
ਕੋਈ ਕਸਾਈਆਂ ਤੇ ਨਹੀਂ ਆਉਂਦਾ। ਲੈ ਉਹਨਾਂ ਘਰ ਇਹ ਆ ਚੱਕ ਬੱਕਰਾ ਦੇ ਪੂਰਾ ਚੌਂਤੀ ਹਜ਼ਾਰ ਦਾ ਚੱਕ,
ਹੂੰ ਹੂੰ ਉਹ ਜਾ ਯਾਰ, ਮੇਰੀ ਗੱਲ ਸੁਣ, ਮੈਂ ਲੈ ਬੱਕਰਾ ਲਿਜਾਣਾ, ਲੈ ਜਾਣਾ, ਦੋ ਹਜ਼ਾਰ ਹੋਰ ਘੱਟ ਦੇ ਦੇ ਚਾਲੀ ਤੋਂ, ਜੇ ਲਿਜਾਣਾ ਹੀ ਹੈ ਤੂੰ।
ਸਾਢੇ ਚੌਂਤੀ ਦਾ ਹੋ ਗਿਆ ਜਾ, ਪੂਰਾ ਪੈਂਤੀ ਦਾ ਚੱਲ।
ਉਹ ਯਾਰ ਮ, ਜਾ ਹੋ ਗਿਆ ਯਾਰ।
ਹੋ ਗਿਆ ਜੀ, ਵੈਰੀ ਗੁੱਡ। ਹੋ ਗਿਆ, ਹੋ ਗਿਆ।
ਕੀ ਲਿਆ ਹੈ ਬਾਈ ਤੁਹਾਡੇ ਸਾਹਮਣੇ?
ਹੋਰ
ਕੀ ਲਿਆ ਨਾ ਨੱਕ ਤੇ ਮੱਖੀ ਨਹੀਂ ਬੰਦਾ ਬੈਠਣ ਦਿੰਦਾ ਸੀ। ਅਸੀਂ ਪਿੱਛੋਂ ਕੀਲਦੇ ਵੀ ਹੁਣ ਜਮੀ ਗਿਆ ਨਹੀਂ, ਜਾਦੂ ਛੱਡਦੇ ਨਹੀਂ ਹੈਗੇ।
ਠੀਕ ਆ ਜੀ, ਵੈਰੀ ਸ਼ਾਬਾਸ਼।
ਬੰਤਿਆ ਉਹ ਖੁਸ਼ ਹੈ ਸੰਤਿਆ,
ਓਕੇ ਓਕੇ, ਖੁਸ਼ ਹਾਂ, ਖੁਸ਼ ਹਾਂ।
ਆਏ ਗਏ।
ਬੱਕਰੇ 'ਚ ਕੋਈ ਨੁਕਸ ਤਾਂ ਨਹੀਂ?
ਨਾ ਨਾ, ਆ ਵੀਡੀਓ ਬਣੀ ਜਾਂਦੀ ਹੈ,
ਓਏ ਉਰੀ ਆੜੀਆ, ਓਏ ਬਾਈ ਖੁਸ਼
ਆ ਜਾ
ਇਹਦੀਆਂ ਪੱਠਾਂ
ਹੈ?
ਮੁੰਡਾ ਯਾਰ,
ਫਿਰਦੀਆਂ ਦਸ ਘਰੇ ਆ ਮੁੰਡੇ ਕੋਲੇ।
ਬੱਕਰਾ ਮਹਿੰਗਾ ਤਾਂ ਨਹੀਂ?
ਤਿੰਨ ਬੱਕਰੇ ਦਾ ਤਿਆਰ ਕਰੀ ਜਾਂਦਾ ਇਹਦੇ।
ਉਰੇ ਨਹਾ ਤਹਾ ਚੜਿਆ ਛਾਲ
ਹਾਂ, ਇੱਧਰ ਹੋ
ਆ ਜਾ।
ਮਾਰ ਕੇ,
ਜਾ, ਹੋ ਜਾ ਇੱਧਰ,
ਹਾਂ, ਰੇਟ ਹੋ ਗਿਆ।
ਓ ਛਾਲ ਮਾਰ ਕੇ ਚੜਿਆ।
ਬਹਿ ਜਾ, ਬਹਿ ਜਾ। ਆ ਆ ਮੁੰਡੇ ਕੋਲੇ ਸੀ ਬੱਕਰਾ, ਇਹਦੇ ਦੋ ਬੱਕਰੇ ਆ ਕਿ
ਚਲੋ ਜੀ, ਚੱਲ ਚੰਗਾ ਜੀ, ਵਧਾਈਆਂ
ਵਧਾਈਆਂ ਸੰਤੇ ਨੂੰ, ਆਪਾਂ ਨੂੰ
ਤਿੰਨ ਘਰੇ, ਸੱਤ
ਸੰਤੇ।
ਕਾਹਦੀ।
ਅੱਠ ਪੱਠਾਂ ਫਿਰਦੀਆਂ ਤੇ ਬੱਕਰੀਆਂ ਘਰੇ ਬਹੁਤ ਇਹਦੇ ਕੋਲੇ।
ਹਾਂ, ਵਧਾਈਆਂ, ਵੈਰੀ ਗੁੱਡ।
ਇਹ ਕੰਨ ਕੰਨਾਂ ਦੇ ਇਹ ਇਹ ਜਿਹੜੀ ਹੈ ਬਸ ਉਹਨਾਂ ਦੇ ਬੱਚਿਆਂ
ਨੇ ਬੱਕਰਾ ਸਿਰ ਹੈ ਬਾਈ ਤੇਰਾ, ਕੋਈ ਤਥਾ ਨਹੀਂ ਬੱਕਰੇ।
ਬੱਕਰਾ ਸਿਰਾ ਨਾ
ਅਰੇ ਇੰਨੇ ਚ ਆਉਂਦਾ ਵੀ ਨਹੀਂ ਬੱਕਰਾ, ਕੋਈ ਦੰਦਾ ਵੀ ਨਹੀਂ।
ਪਰ ਐ
ਆਉਂਦਾ ਨਹੀਂ
ਕੱਦ ਵੀ ਹੁੰਦਾ
ਲੈ ਲਿਆ, ਲਵਾ ਲਿਆ, ਸਭ ਕੁਝ ਹੋ ਗਿਆ।
ਬਸ
ਬੱਕਰਾ ਤੁਹਾਡਾ, ਮੁੱਕਰਦਾ ਨਹੀਂ, ਵੀਡੀਓ ਬਣ ਗਈ। ਖੋਲ ਡਾਲਾ,
ਬਸ ਜੀ ਠੀਕ।
ਲੈ ਵੀ
ਬੱਕਰਾ, ਉਹ ਪੂਰਾ ਬੱਚੇ ਪੂਰੇ ਵਧੀਆ ਕਰਦਾ, ਇਹ ਮਜਬੂਰੀ ਉਹ ਕਰਮ ਹੈ।
ਚੱਲ ਹੁਣ ਅਗਲੇ ਦੇ ਕਰਮ ਆ।
ਚਲੋ ਕੋਈ ਗੱਲ ਨਹੀਂ। ਆ ਲਾ ਬਈ ਓਏ, ਕਿੱਥੋਂ ਜੋ ਖੁੱਲੂਗਾ ਇਹ?
ਪਰ ਇਹ ਆਇਆ ਵੀ ਹੁਣ
ਵਧੀਆ ਬੱਕਰਾ ਉਹ ਫਿਰ
ਆ ਕੱਢ ਓਏ। ਹਾਂ ਹੈ ਬੱਕਰਾ ਥੱਲੇ ਦਿਖਾਵਾਂਗੇ, ਐ ਨਾ ਭੰਗੜੇ ਪਵਾ ਕੇ ਦਿਖਾਵਾਂਗੇ ਭੋਗ ਤੋਂ।
ਲੈ ਵੀ ਤੋੜ ਕੇ ਦਿਖਾਓ ਬਈ। ਨਾ ਹਾਂ ਭਾਵੇਂ ਨੀ ਨਚਾਈ ਜਾਈ। ਬੱਕਰੀ ਲਿਆ ਜੇ ਕੋਈ ਨਵੀਂ ਕਰਾਉਣੀ ਨਾ।
ਡਾਲਾ ਖੋਲ ਮੜਾ।
ਕਹਿੰਦਾ ਬੱਕਰੀ ਵੀ ਲਿਆ ਨਵੀਂ ਕਰਾਉਣੀ ਹੈ ਜੇ।
ਹਾਂ ਲੈ ਆ ਬੱਕਰੀ।
ਕੋਈ ਬੱਕਰੇ 'ਚ ਖੂਬੀ ਨਹੀਂ ਹੈਗੀ ਡਾਕਟਰ, ਤੂੰ ਦਿਨ ਰਾਤ ਦੇਖਦਾ। ਇੱਕ ਨੰਬਰ ਹੈ, ਮਾੜਾ ਆਪਾਂ ਲੈ ਕੇ ਨਹੀਂ ਦਿੰਦੇ ਅਗਲੇ ਨੂੰ। ਹਾਂ, ਝੋਟੇ ਵਰਗਾ ਸਾਨ ਹੈ ਤੇ ਪੂਰੀ ਇਹਦੇ 'ਚ ਜਾਨ ਹੈ, ਜਾਨ ਹੈ ਜੇ ਜਹਾਨ ਹੈ,
ਬੱਚਾ ਬਹੁਤਾ ਚੰਗਾ ਬੱਚਾ।
ਨਹੀਂ ਜਾਨ ਤਾਂ ਬੰਦਾ ਸ਼ੈਤਾਨ ਹੈ। ਲੈ ਬਾਈ ਤੋਰ ਫੇਰ ਕੇ ਦੇਖ ਲਾ ਫੌਜੀਆ, ਓ ਡਾਕਟਰ ਬੰਦਿਆਂ ਦੇ ਆ।
ਆ ਜਾਓ ਬਈ, ਆ ਜਾਓ, ਦੇਖ ਲਓ ਤੋੜ ਕੇ।
ਆ ਜਾ
ਹੌਲੀ
ਪੱਕਾ ਉਹ ਪਾਣੀ ਚ ਨਾ ਵੜ, ਪਾਣੀ ਚ ਕਿਉਂ ਲੈ ਗਿਆ?
ਲੈ, ਲਾਂਗੜਾ ਟੁੱਟਾ ਤਾਂ ਨਹੀਂ।
ਆਹੋ
ਪੈਂਤੀ ਹਜ਼ਾਰ ਦਾ
ਪਰ ਇਹਦੀ ਜਾ ਕੇ ਦੇਖ ਲੈ ਵੀ ਲਿਆ ਕੋਈ ਬੱਕਰੀ ਲਿਆ ਕੇ ਦੇਖਣੀ ਉਹ ਦੇਖ ਲੈ।
ਹੈ।
ਨਾ
ਹਾਂ, ਝੋਟੀ ਦਾ ਬੱਕਰਾ ਹੈ।
ਸਿਰੇ ਦਾ
ਆਹਾ, ਆ ਜਾ ਬੰਤਿਆ।
ਆ ਗਿਆ ਜੀ, ਆ ਜਾਓ।
ਚਲੋ ਜੀ, ਲੈ ਕੇ ਚਲੋ।
ਓ ਬਾਈ ਖੁਸ਼ ਹੋ, ਵੀਡੀਓ ਬਣਾਓ ਮੁੰਡਿਆਂ ਦੀ ਜਿਹੜੇ ਨੇ ਬੱਕਰਾ ਲਿਆ। ਲਮਸ ਤਰਸੇਮ ਆਵਰਾ ਲੈ ਪੈ, ਇਹ ਬੱਕਰਾ ਝੋਲੀ ਚ ਪਵਾਵਾਂਗੇ ਰੱਸਾ। ਓ ਬੰਤੇ ਉਰੇ ਆ, ਬੰਤੇ ਝੋਲੀ ਚ ਮੁੰਡੇ ਦੇ ਰੱਸਾ ਪਾ।
ਹਾਂਜੀ ਆ ਗਿਆ, ਆ ਗਿਆ। ਲੈ ਬਈ
ਉਹ ਬੰਤੇ ਆ ਤਾਂ ਮੈਨੂੰ ਦੇ ਦੋ ਸੌ ਸਾਈ ਵਾਲਾ। ਬਾਈ ਪਰਾਂ ਨੂੰ ਖੁੱਲਾ ਖੜਾ ਕਰੋ ਵੀਰੇ,
ਲਿਆ ਕਰ।
ਹਾਂਜੀ ਹਾਂਜੀ,
ਤੁਹਾਡੀ ਟੀਮ ਉਰੇ ਆ ਜਾਓ ਸਾਰੇ ਜਿਹੜੇ ਨੇ ਬੱਕਰਾ ਖਰੀਦਿਆ।
ਕਿੰਨੇ ਚ ਹੋ ਗਿਆ?
ਆ ਜਾ ਬੇਟੇ, ਆ ਜਾ, ਆ ਜਾ ਬੱਚੇ, ਓਏ ਆ ਜਾ। ਕੋਈ ਨੀ ਬੇਟੇ, ਆ ਮੁੰਡੇ ਨੂੰ ਖੜਾਓ, ਤੁਹਾਡਾ ਫੈਨ ਹੈ।
ਇਹਨੂੰ ਵੀ ਅੱਛਾ ਫੜਾ ਇਹਨੂੰ।
ਅੱਛਾ ਇਹ ਲੈ ਭਾਈ ਰੱਸਾ ਮੁੰਡੇ ਨੂੰ ਫੜਾ ਬੰਤਿਆ ਵੀ ਲੈ ਪੁੱਤ
ਹਾਂ
ਆ ਜਾ, ਆ ਜਾ।
ਤੈਨੂੰ ਦਾਨ। ਓਏ ਐ ਕਰੀ ਇਹਨੂੰ ਮਰ ਜਾ, ਸ਼ਗਨ ਸੂਗਨ ਵੀ ਕਰਦੇ ਕੁਛ ਜੇਬ ਚੋਂ।
ਲੈ ਪੁੱਤ ਤੈਨੂੰ ਵਾਅਦਾ ਕਰੇ ਅੰਗਾ।
ਕਰ ਦੇਣਗੇ।
ਵਾਹ ਵੀ ਮੇਰਾ ਸ਼ੇਰ,
ਚੱਕ ਬਾਈ,
ਸ਼ੇਰੂ
ਵਾਹ ਵੀ ਮੇਰਾ ਸ਼ੇਰ।
ਆ
ਨਾ ਇਹਦਾ।
ਹਾਂ
ਲੈ ਵੀ
ਮੁੰਡੇ ਨੇ ਬੱਕਰਾ
ਸ਼ੇਰੂ ਹੈ ਨਾ ਇਹਦਾ ਨਾਂ ਵੀ ਸ਼ੇਰੂ ਹੈਗਾ।
ਸ਼ੇਰੂ ਖਾਨ ਇਹਦਾ ਨਾਂ ਹੈ। ਹਾਂ ਸ਼ੇਰੂ,
ਸ਼ੇਰੂ ਆਇਆ ਨਾ ਮੁੰਡੇ ਦਾ ਨਾਮ ਵੀ ਸਾਹਿਲ ਆ।
ਮੁੰਡੇ ਦਾ ਨਾਂ ਸਹਿਲ ਹੈ।
ਰਾਸੀ ਮਿਲ ਗਈ,
ਤੇਰੇ ਰਾਸੀ ਮਿਲ ਗਈ ਤੇਰੇ ਨਾਲ।
ਰਾਸੀ ਨਾਲ ਰਾਸੀ ਮਿਲ ਗਈ।
ਮਿਲ ਗਈ ਰਾਸੀ ਮਿਲ ਗਈ।
ਹਾਂ ਕੋਈ ਸ਼ਗਨ ਤਾਂ ਕਰਦੇ, ਛੋੜ ਛੂੜ ਦੇ ਲਾਉਂਦਾ, ਫਿਰ ਤੈਨੂੰ ਪੈਸੇ ਦਈਏ ਕਿ ਪਿੱਛੋਂ ਕਰੇਗਾ?
ਆ ਸ਼ੇਰੂ ਦੇਤਾ ਬਈ ਇਹਨੂੰ ਆ।
ਪਿੱਛੋਂ ਕਰੂਗਾ ਬਾਈ, ਪੈਸੇ ਦਈਏ।
ਹਾਂ ਠੀਕ ਆ ਜੀ, ਗੈਸ ਕਰ ਦੋ ਜੀ।
ਕੈਸ਼ ਕਰੂਗਾ ਜੀ, ਕੈਸ਼। ਜੇ ਕਰੂਗਾ ਕੈਸ਼ ਫੇਰ ਕਰੂਗਾ ਐਸ਼।
ਐਸ਼ ਇਹਦੇ ਨਾਲ ਸ਼ੇਰੂ ਨਾਲ।
ਹਾਂ ਲੈ ਭਾਈ ਤੇਰੇ ਕਰਮ ਚ ਪਤਾ ਨਹੀਂ ਅੱਜ ਤੂੰ ਮੈਨੂੰ ਧਿਆ ਕੇ ਆਇਆ,
ਮੈਂ ਤਾਂ ਹੋ ਤੇ ਬਹਿ ਗਿਆ ਸੀ ਜਾ ਕੇ।
ਮੈਂ ਵੀਡੀਓ ਰਾਤ ਹੀ ਦੇਖਿਆ ਤਾ ਤੇਰੀ,
ਉਹ ਧਿਆ ਕੇ ਆਇਆ ਵੀ ਰਾਜੂ ਬਾਬੇ
ਯਾਰ ਆ ਮੈਂ
ਮੈਂ ਕਿਹਾ ਮੂਹਰੇ ਮੱਥੇ ਉਹੀ ਲੱਗੂ, ਮੈਂ ਕਿਹਾ ਉਹ ਵੀ ਰਾਤ ਤੂੰ ਲੱਗ ਗਿਆ ਤਾਂ ਉਹਦਾ ਹੀ ਲਾਇਆ ਹੀ ਨਹੀਂ, ਸਿੱਧਾ ਇੱਥੇ ਹੀ ਲਿਆਏ।
ਨੂੰ ਮਿਲ ਗਏ।
ਮੈਂ ਕਿਹਾ ਆਪੀ ਉਹਨਾਂ ਦਾ ਲਾਉਣੇ ਹੀ ਨਹੀਂ
ਇਹ ਪੈਂਤੀ ਹਜ਼ਾਰ ਦਾ ਜੀ
ਕਿਉਂ ਫਿਰ ਇੰਨੇ ਸਾਹਮਣੇ ਮੈਨੂੰ ਓਕੇ ਯਾਰ।
ਯਾਰ ਕੁਆਲਟੀਆਂ ਦਾ ਤਾਂ ਫਿਰ ਕੋਈ ਮੁੱਲ ਨਹੀਂ, ਕੁਆਲਟੀਆਂ ਦਾ ਮੁੱਲ ਨਹੀਂ ਹੈਗਾ।
ਹਾਂਜੀ
ਉਹ ਮੱਥਾ ਸਿੰਗੀ ਸਾਲਾ
ਤੇਰਾ ਬਈ
ਬੀਟਲ ਪਿਓਰ, ਪਿਓਰ ਬੀਟਲ ਆ,
ਸਰੀ ਚੀਜ਼ ਮਿਲ ਗਈ।
ਇਹ ਆ
ਇਹ ਬੰਦਿਆਂ ਦੀ ਵੀ ਨੀਤ ਚੰਗੀ ਹੈ ਜਿਹੜੇ ਖਰੀਦ
ਅਸਲ ਬੱਕਰਾ।
ਪਿਓਰ ਆ ਯਾਰ।
ਰਹੇ ਨੇ।
ਇਹ ਤੋਂ ਵੀ ਹਲੇ ਐਡੀ ਸੇਵਾ ਨਹੀਂ ਹੋਈ ਇਹਦੀ।
ਸੇਵਾ ਧਰਮ ਨਾ
ਬਾਰਾਂ ਤੇਰਾਂ ਬੱਕਰੀਆਂ ਘਰੇ ਦੇਖ ਲੈ ਡੱਕੇ ਵਰਗੀਆਂ ਨਾ।
ਚੱਲ ਇਹਨਾਂ ਨੂੰ ਵਾਧਾ ਕਰੇ ਵਿਚਾਰਿਆਂ ਨੂੰ ਯਾਰ ਬਾਈ।
ਸਿਰੇ ਦਾ ਬੱਕਰਾ ਛੀ
ਪੂਰਾ ਜਵਾਨ ਹੈ ਬਈ।
ਹੁਣੀ ਹੋਇਆ ਵੈਸੇ ਮੇਰੇ ਖਿਆਲ ਦੰਦ ਛੇ ਅੱਠ ਦੰਦ ਹੁਣ ਹੋਇਆ।
ਦਾ। ਹਾਂ, ਹੁਣ ਫੋਨ ਪੂਰੇ ਹੋਇਆ ਉਹ ਦੰਦ।
ਅੱਠ ਦੰਦ ਹੁਣ ਚੱਕੇ ਨੇ, ਨਾਲੇ ਸੀਲ ਹੈ ਬੱਕਰਾ, ਬੜਾ
ਅੱਖ ਹਾਰ ਗਿਆ।
ਕੂਨਾ ਐਡਾ ਸੱਚ।
ਨਰਮ ਹੈ, ਬੜਾ ਨਰਮ। ਬਾਈ ਮਰ ਜਾ, ਵੀਡੀਓ ਛੱਡੇ ਬਈ, ਗੁੱਸਾ ਨਾ ਕਰੀ।
ਬਾਈ।
ਸਾਈਡ ਚ ਆ ਜਾ, ਉਰੇ ਆ ਜਾ, ਫੋਟੋ ਕਰਾਉਣੀ, ਉਰੇ ਆ ਬਾਈ, ਗੁੱਸਾ ਨਾ ਕਰੀ, ਆ ਜਾ।
ਉਰੇ ਆ ਜਾ, ਉਰੇ ਆ ਜਾ।
ਤੇ ਨਾਲੇ ਘਰ ਦੇ ਬੱਕਰੇ ਤੋਂ ਬਿਨਾਂ ਹੋਰ ਤੁਸੀਂ ਬੱਕਰੀ ਨਹੀਂ ਲਵਾ ਕੇ ਦਿੰਦਾ ਸੀ। ਘਰ ਹੀ ਰੱਖਦਾ ਸੀ ਆਪਦੇ ਬੱਚੇ ਬੱਕਰੀਆਂ ਦੇ।
ਹੁਣ ਸੁਣੋ ਜੀ।
ਹੈਲੋ,
ਹੁਣ ਲੈਣ ਦੇ।
ਹਾਂ ਬਾਈ, ਮੰਡੀ ਚ ਕਰਾ ਰਹੇ ਹਾਂ, ਦਸ ਮਿੰਟ ਖੜ ਜਾ। ਹਾਂ
ਹੋਰ ਲੈ ਹਰ ਸਮੇਂ
ਪੈਂਤੀ ਹਜ਼ਾਰ ਦਾ ਜੀ।
ਲੈ ਰਾਬੜ ਫੜ, ਛੋਟੇ ਭਾਈ ਇਹਨਾਂ ਨੂੰ ਹੀ ਦੇ ਦਾਂਗੇ। ਆ ਬੰਤਿਆ, ਇੱਥੇ ਆ ਬਾਈ ਲਵੇ, ਐ ਮੂੰਹ ਕਰ ਵੀਡੀਓ ਚ।
ਹਾਂਜੀ, ਆ ਗਿਆ, ਆ ਗਿਆ।
ਸਾ- ਸਾਰੀ ਉਮਰ ਸੌਦੇ ਕਰਦੇ ਨੂੰ ਹੋ ਗਈ, ਹਜੇ ਪਤਾ ਹੀ ਨਹੀਂ ਮੈਨੂੰ।
ਉਹ ਮੈਂ ਇੱਕ, ਦੋ,
ਮੈਂ ਰਾਜੀ ਆ।
ਤਿੰਨ,
ਆਏ ਓਏ ਇਮਾਨਦਾਰੀ ਨਾਲ ਵਧੀਆ ਚੀਜ਼।
ਚਾਰ, ਪੰਜ,
ਨੋਟ ਸੋਚਦਾ ਹੈ। ਚੱਲ ਕੋਈ ਨਹੀਂ, ਵਾਧਾ ਕਰੇ ਤੇ ਬਾਅਦ
ਛੇ, ਸੱਤ,
ਇਹਦਾ ਝੋਲਾ ਐ ਨਹੀਂ ਬੰਨ੍ਹਦੇ ਹੁੰਦੇ ਸੀ ਹੈਨਾ।
ਆਏ ਬੰਨ ਦਿੰਦੇ ਆ।
ਅੱਠ,
ਇਹ ਲਾ
ਨੌ, ਦਸ,
ਭਾਈ ਗੱਲ
ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਬੱਤੀ, ਬੱਤੀ, ਤੇਤੀ, ਚੌਂਤੀ।
ਭਾਈ
ਓਕੇ।
ਉਹ ਰਾਵਣ ਦੀ ਬਾਈ ਕਿੱਧਰ ਨੂੰ ਲੈ ਗਿਆ ਰਾਵਣ?
ਰਬੜ ਕਿੱਥੇ ਹੈ?
ਉਹ ਬਾਈ ਲਵੇ ਤੁਰ ਗਿਆ।
ਉਹ ਨਹੀਂ ਗੱਲ।
ਉਹਦਾ ਤੁਰ ਗਿਆ ਜਿਹਨੂੰ
ਉਹ ਲੰਘ ਗਿਆ ਰਾਵਣ ਵਾਲਾ।
ਆ ਲੈ ਵੀ ਪਾ।
ਤੇਰੀਆਂ ਬੱਕਰੀ ਉਹ ਕਿਹੜਾ ਫਿਰ ਮੋੜ ਮੋੜੂ ਅਬ ਤੇਰਾ
ਬੱਕਰੀ ਇਹ ਵੀ ਬਹੁਤ ਚੰਗੀ ਹੈ।
ਲਾ ਦੇ ਝੋਲਾ।
ਉਹ ਉਹਦੇ ਵੀ ਦੇਖ,
ਨੀਮ ਨੂੰ ਜੀ ਦੂਈ ਕਿਹੜੀ ਹੈ? ਉਹ ਵੇਖੀ ਹੈ, ਟੈਟ ਕਰਨ ਵਾਲੀ ਸੂਈ ਹੋਈ ਹੈ, ਤਾਜੀ ਹੈ ਜੀ, ਪੰਜ ਚਾਰ ਦਿਨਾਂ ਦੀ।
ਤਾਜ਼ੀ ਹੋਈ ਹੈ ਤਾਂ। ਅੱਛਾ,
ਇੱਕ ਹੋਰ ਕਿਹੜੀ ਹੈ?
ਉਹ ਉਹ ਦੇਖ ਲਈ ਡੱਬੀ, ਇੱਕ ਪੱਠ ਦੇਖ ਲਈ ਪਹਿਲਾਂ।
ਦੋ
ਦੋ ਹੋ ਗਈਆਂ। ਹੋਰ ਕਿਹੜੀ ਆ ਸੂਈ ਵੀ?
ਹੋਰ ਤਾਂ ਨਹੀਂ ਹੈਗੀ ਬਸ ਫਿਰ ਤੁਸੀਂ ਹੋਰ ਉਹਨਾਂ ਭਰਾ ਤੋਂ ਦੇਖ ਲਓ।
ਚਲੋ ਉਹ ਕੋਈ ਨਹੀਂ, ਦੇਖ ਲਾਂਗੇ।
ਕਿਉਂ ਜੀ, ਪਸੰਦ ਨੇ ਮਹਾਰਾਜ? ਪਸੰਦ ਤੁਹਾਡੀ ਹੈ ਰੇਟ ਦੀ
ਹਾਂ, ਤਾਂ ਹੀ ਬੰਦਾ ਮੁੱਲ ਕਰਦੇ ਨੇ ਮੁੱਲ।
ਇਹ ਅੱਠ ਦਾ, ਇਹ ਅੱਠ ਉਹ ਕਰ ਲਾਂਗੇ।
ਰੇਟ ਤਾਂ ਅਸੀਂ ਆਪ ਕਰਾਂਗੇ, ਗੱਲ ਸੁਣ ਬਈ।
ਅੱਠ ਦੰਦ ਫਰੈਸ਼ ਹੈ ਜੀ, ਠੀਕ ਹੈ।
ਹਾਂ, ਉਹ
ਉਹ
ਆ ਚਾਰ ਦੰਦ।
ਚਾਰ ਹੈ,
ਉਹ ਚਾਰ ਦੰਦ ਦਾ ਪੱਠ ਪਹਿਲੇ ਸੂਈ ਹੈ, ਦੋ ਬੱਚੇ ਉਹਦੇ ਨਾਲ, ਦੋ ਹੀ ਇਹਦੇ ਨਾਲ।
ਦੋ ਇਹਦੇ ਨਾਲ
ਇਹਦੀਆਂ ਪੱਠਾਂ ਪਲੀਆਂ ਵੀਰਾਂ ਦੇ
ਠੀਕ ਹੈ।
ਉਹਦੀਆਂ ਪਲੀਆਂ ਹੋਈਆਂ ਨੇ।
ਇਹ ਇਹ ਬਲੀਆਂ ਹੋਈਆਂ ਪੱਠਾਂ।
ਸੋਹਣੀਆਂ ਸੁਨੱਖੀਆਂ ਨੇ ਪੱਠਾਂ
ਤੇ ਅੱਜ ਉਹਨੂੰ ਆਸ ਵੀ ਦਵਾ ਦੇ ਦੁਬਾਰਾ, ਇਹ ਨਹੀਂ ਪਤਾ
ਹਾਂ,
ਇਹ ਬਲੀ ਵੀ ਹੈ।
ਬਣੀ ਵੀ ਹੋਈ ਹੋਵੇ, ਇਹਨੇ ਵੀ ਗਾਹਾਂ ਦੀ ਗਾਹਾਂ ਲਿਆਂਦੀ ਹੋਊ, ਕਿਹੜਾ ਘਰੇ ਰੱਖੀ ਹੈ ਵਿਚਾਰੇ ਨੇ।
ਲਿਆਂਦੀ ਆ।
ਇਹ ਬੋਲੀ ਵੀ ਹੈ ਜੀ ਦਬਾਉਣ ਵਾਲੀ।
ਹਾਂਜੀ, ਕੀ ਹੁਕਮ ਹੈ?
ਦੱਸ
ਹੁਕਮ ਤੁਹਾਡਾ ਚੱਲਣਾ ਜੀ।
ਛੇਤੀ ਸੂਈ ਬੱਕਰੀ ਕਰ ਮੰਡੀ ਚ ਮਾਲ ਬਥੇਰਾ ਹੁੰਦਾ, ਜੇ ਤੁਹਾਡੇ ਫਿੱਟ ਨੇ ਤਾਂ ਅਸੀਂ ਅਗਲੇ ਨੂੰ ਮੁੱਲ ਪੁੱਛੀਏ, ਨਹੀਂ ਕੋਈ ਗੱਲ ਨਹੀਂ।
ਤੁਹਾਡੇ ਪਸੰਦ ਤੋਂ ਬਿਨਾਂ ਮੁੱਲ ਨਹੀਂ ਪੁੱਛਣਾ।
ਜੇ ਹੈ ਜੇ ਤੁਹਾਡੇ ਪਸੰਦ ਨੇ ਬੱਕਰੀਆਂ, ਪਕਾਈ ਤਾਂ ਅਸੀਂ ਦੋਵਾਂ ਨੇ ਕੁੱਟਣੀ ਹੈ। ਹਿਸਾਬ ਚ ਆਇਆ ਅਗਲਾ ਕੋਕੇ ਲਾ ਦਾਂਗੇ, ਨਹੀਂ ਆਪਦਾ ਗਾਹਾਂ ਲੰਘ ਜਾਣਾ।
ਬਾਕੀ ਇੰਨਾ ਮਾਲ ਖੜਾ ਸਾਨੂੰ ਇਹਨਾਂ ਤੋਂ ਤੁਹਾਡੇ ਵਾਸਤੇ ਦੋ ਹੀ ਫਿੱਟ ਆਈਆਂ
ਦੋਏ ਪਸੰਦ ਆਈਆਂ, ਅਸੀਂ ਮਾੜੀ ਬੱਕਰੀ ਨੂੰ ਹੱਥ ਨਹੀਂ ਪਾਉਂਦੇ।
ਬਸ।
ਕਿਉਂ ਲੋਕਾਂ ਤੋਂ ਜੁੱਤੀਆਂ ਨਹੀਂ ਖਾਣੀਆਂ, ਲੰਬਾ ਸੀ ਲੰਬੇ ਸਮੇਂ ਤੱਕ ਚੱਲਣਾ, ਕੰਮ ਕਰਨਾ ਜੀ।
ਚਲੋ ਚੱਲ ਚਿਰਾਗ ਕੋ ਆਇਆ ਚਲੋ। ਇਹਦਾ ਕਿੰਨਾ ਮੁੱਲ ਆ ਜਾਇਜ਼ ਆ, ਉਹਦਾ ਕਿੰਨਾ ਮੁੱਲ ਆ ਜਾਇਜ਼ ਆ, ਉਹੋ ਜਿਹਾ ਮੁੱਲ ਕਰੀ ਜਿਹੜੇ ਵੀਰਾਂ ਦਾ ਦਿਲ ਵੀ ਨਾ ਦੁਖੇ ਤੇ ਤੇਰੀ ਬੋਣੀ
ਦੋ ਮਿੰਟ ਆਹ ਪੱਛੀ ਵਾਲੀ ਆ, ਆ ਦੇ ਪਿਆਰੇ ਆ ਪੱਠਾ ਆ ਡੱਬੀ
ਹਾਈ ਕਾਲੀ ਹੈ।
ਆ ਪੰਦਰਾਂ ਕੁ ਦਿਨ ਸੂ ਸੂਈ ਵਾਲੀ ਹੈ ਹੋ।
ਬੇਲ ਬੇਲ ਬਹੁਤ ਹੈ।
ਉਹ ਤਾਂ ਦੀਂਦੀ ਹੋਇਆ ਯਾਰ, ਮੈਨੂੰ ਐਡਾ ਮੈਂ ਪਾਲੀ ਆ ਪੱਕਾ ਮੈਨੂੰ ਇਹਨੂੰ ਲਿਆ ਫਰਕ ਕੱਢੂਗੀ ਵੀਹ ਦਿਨ।
ਲਓ ਜੀ,
ਨਹੀਂ ਨਹੀਂ ਬਣੀ
ਲਓ ਜੀ,
ਦੋ ਕਿਤੋਂ ਚਾਰ ਕਿਤੋਂ ਲਵਾਂਗੇ।
ਹਾਂ
ਇਹ ਕੱਟੂਗੀ ਵੀਹ ਕੁ ਦਿਨ ਕੱਢੂ ਜੀ, ਤਿਆਰ ਹੈ ਸੂਣ ਦੇ ਦੀ।
ਛਾਂਟ ਕੇ ਲਵਾਂਗੇ ਜੀ ਚੰਗੀਆਂ।
ਹਮ ਸੁਣ ਠੀਕ ਨੇ ਬੱਕਰੀ ਦੀ ਨਿਗਾਹ ਪਈ, ਬਾਕੀ ਗੱਬਣ ਹੈ, ਦੀਂਦੀ ਹੋਏ ਤਾਂ ਅੰਨੇ ਨੂੰ ਦਿਖ ਰਹੀ ਹੈ। ਇਹ ਵੀ ਪਾਉਣੀ ਹੈ, ਦੋਏ ਸੂਈਆਂ ਹੋਈਆਂ ਪਾਉਣੀਆਂ
ਹੁਣ ਉਹਨਾਂ ਨੂੰ ਪੁੱਛ ਵੀ ਆਪਾਂ ਨੂੰ ਗੱਭਣ ਫਿੱਟ ਹੈ ਤੁਹਾਨੂੰ, ਉਹ ਦੱਸੋ
ਐ ਠੰਡੇ ਦਿਮਾਗ ਨਾਲ।
ਖੁੱਲ ਕੇ, ਖੁੱਲ ਕੇ ਸ਼ਾਂਤੀ ਨਾਲ ਖੁੱਲ ਕੇ।
ਦੱਸੋ ਨਾ ਤੁਸੀਂ। ਹਾਂ ਪੁੱਛੋ ਤਾਂ।
ਤਿੰਨਾਂ ਦਾ ਤਿੰਨਾਂ ਦਾ ਦੱਸ ਵੀ ਚਿਰਾਗ।
ਯਾਰ ਸੌਦੇ ਰੋਜ਼ ਰੋਜ਼ ਨਹੀਂ ਹੁੰਦੇ, ਵਿਆਹ ਜ਼ਿੰਦਗੀ 'ਚ ਇੱਕ ਵਾਰੀ ਹੋਊ, ਸੌਦਾ
ਇਹ ਆਏ ਆ ਜੀ, ਆਹ ਮੇਰੀ ਹੈਗੀ, ਆਹ ਦੋ
ਚਲੋ ਤੁਸੀਂ ਪਹਿਲਾਂ ਇੱਕ ਆ ਤੇਰੀ ਹੈ
ਚੰਗਾ ਮਿਲ ਜੇ ਇੱਕ ਵਾਰੀ ਲੈ ਲੈ। ਰੋਜ਼ ਰੋਜ਼ ਤਾਂ ਫਿਰ ਐਂ ਕਹਿੰਦਾ ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਬਾਰੋ ਵਾਰ।
ਇਦੂ ਖੜੇ ਹੋਵੋ ਉੱਠ ਕੇ ਬਾਰ ਬਾਰ। ਤੇਰੀ ਕਿਹੜੀ
ਚੱਲ ਇਹਨੂੰ ਕੱਢ ਦੇ
ਮੇਰੀ
ਇਕੱਲੀ ਆ ਹੈ?
ਚਿਰਾਗ, ਕੱਢ ਦੇ ਯਾਰ।
ਆ ਗਈ ਕੱਲੀ।
ਤੂੰ ਪਹਿਲਾਂ ਇਹ- ਇਹਦਾ ਇਕੱਲੀ ਦਾ ਦੱਸ, ਉਹਦਾ ਦੋਨਾਂ ਦਾ ਇਦੂ ਨੂੰ ਪੁੱਛ ਲਾਂਗੇ।
ਆ ਦੱਸ ਦੇ
ਨਾ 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 ਨਹੀਂ, ਤੂੰ ਦੋਏ ਸੂਈਆਂ ਹੋਈਆਂ ਦਾ ਪੁੱਛ, ਇਹਨੂੰ ਛੱਡ
ਤਿੰਨੇ ਇਕੱਠੀਆਂ ਨਹੀਂ ਹੋਣੀਆਂ ਨਾ। ਚਲੋ ਭਾਈ ਫਿਰ ਕੱਲੀ ਕੱਲੀ ਦੱਸੋ।
ਉਹਨੂੰ।
ਚੱਲ ਦੱਸ ਦੇ।
ਇਦੂ ਦੱਸ ਤੇਰੀ ਬੱਕਰੀ ਦਾ ਕਿੰਨਾ ਮੁੱਲ ਹੈ ਚਿਰਾਗ, ਤੂੰ ਵੀ ਦੱਸ ਤੇਰੀ ਹੈ ਕਿਹਦਾ?
ਇਹਦਾ ਕੋਈ ਨਹੀਂ ਮੰਗੀ ਜਾ ਇਹਦਾ,
ਸਾਰੀਆਂ ਦਾ ਨਹੀਂ, ਸਾਰੀਆਂ ਦਾ ਨਹੀਂ ਪੁੱਛਿਆ, ਇੱਕ ਦਾ ਪੁੱਛਿਆ। ਅੱਛਾ ਇੱਕ ਦਾ
ਓਏ
ਇਹਦਾ ਪੈਂਤੀ ਹੈ,
ਇੰਨਾ ਹੈ,
ਮੰਗੀ ਜਾਣ ਦੇ।
ਇਹਦਾ ਪੈਂਤੀ ਹੈ ਜੀ।
ਕੋਈ ਨਹੀਂ ਕੋਈ ਇਹਦਾ ਪੈਂਤੀ ਹੈ।
ਕੋਈ ਵੇਚਣ ਵਾਲੀ ਗੱਲ ਕਰ ਚੌਧਰੀ, ਨਾ ਤਾਂ ਇਹ ਪੈਂਤੀ ਦੀ ਹੈ।
ਨਹੀਂ, ਪੱਠਾਂ ਦੇਖੋ ਜੀ, ਦੇਖ ਕਿੰਨੇ ਸੁਨੱਖੀਆਂ ਦੇਖੋ ਪੱਠਾਂ ਕਿੰਨੀਆਂ, ਨੱਕ
ਸੁਨੱਖੀਆਂ
ਇਹ ਪੱਠ ਬੱਕਰਾ ਹੈ ਕਿ
ਦੇਖੋ,
ਅਸੀਂ ਸਾਰਾ ਕੁਝ ਦੇਖਦੇ ਆ ਰੋਜ਼
ਦੋਨੇ ਬੱਕਰੇ ਆ?
ਪੱਠ ਨੱਕ ਦੇਖ, ਤੁਹਾਨੂੰ ਪਤਾ ਹੀ ਮਾੜੀ ਚੀਜ਼ ਤੇ ਖੜਦੇ ਨਾ, ਮਾੜੀ ਦਬਾਓ, ਤੁਹਾਨੂੰ ਪਤਾ ਹੀ।
ਪੱਠ ਬੱਕਰਾ ਕਿ ਕੀ ਹੈ ਚਿਰਾਗ? ਇਹ ਪੱਠ ਬੱਕਰਾ ਕਿ ਕੀ ਹੈ?
ਦੋਨੇ ਪੱਠਾਂ ਹੀ ਨੇ ਜੀ।
ਦੋਨੇ ਪੱਠਾਂ।
ਹੋਰ ਮਗਰ ਫੇਰ ਬਰੀਡ ਤਿਆਰ ਆ, ਪੱਠਾਂ ਰੱਖਣ ਵਾਲੀਆਂ ਸਾਂਭਣ ਵਾਲੀਆਂ।
ਹੂੰ
ਨਾ ਬਾਈ, ਉਹਦੇ ਵਾਲੀ ਪੰਤਾਲੀ ਦੀ ਹੈ, ਮੰਗੀ ਜਿਹੇ ਕੁਛ ਜਾਓ, ਹਿਸਾਬ ਨਾਲ ਹੀ ਵਿਕਣੀ
ਹਾਂ ਜੀ। ਨਾ ਕੋਈ ਨਾ ਜੀ, ਤੁਸੀਂ ਆਪਦਾ ਹਿਸਾਬ ਕਿਤਾਬ ਦੱਸ ਦਿਓ ਤੁਹਾਡਾ ਕੀ ਹੈ।
ਹੈ। ਦੱਸੀਏ ਖਾਣਾ
ਹਾਂ ਹਾਂ ਦੱਸਣਾ ਹੀ ਪਊਗਾ, ਸਾਈ ਕੱਢੋ।
ਪਸੰਦ ਨੇ ਜਨਾਬ,
ਦੇਖੋ ਰੱਬ ਤੋਂ ਤੇ ਸਾਈ ਦਿਓ, ਰੱਬ ਤੋਂ ਤੇ ਗਾਹਕ ਤੋਂ ਕੋਈ ਘੱਟ ਨਹੀਂ ਮੰਗਦਾ, ਮੁੱਲ ਆਪਣਾ ਹੈ।
ਆ ਪਸੰਦ ਹੈ, ਸਾਈ ਦੇ ਪਹਿਲਾਂ ਮੈਂ ਸੌਦਾ ਕਰੂੰ।
ਰੇਟ ਤਾਂ ਹੋ ਜਾਂਦਾ ਜੀ ਉਧਰ।
ਰੇਟ ਤਾਂ ਕਰਾਂਗੇ।
ਯਾਰ ਮੰਗੀ ਜਾਂਦੇ ਰੇਟ ਜੇ ਤਾਂ ਤੁਸੀਂ ਪਰਾਂ ਹੋ ਕੇ ਦੱਸੋ ਮੈਨੂੰ ਅਰੇ ਨੂੰ ਨਹੀਂ ਅਸੀਂ ਆਪਦੀ ਮਰਜ਼ੀ ਤੋਂ ਚੱਲਾਂਗੇ, ਇਮਾਨਦਾਰੀ ਸਮਝੋ ਸਾਡੇ ਤੇ।
ਤੁਸੀਂ ਸੁਣੋ ਜੀ ਸੁਣੋ, ਇਹ ਮੰਡੀ ਹੈ, ਰੱਬ ਤੋਂ ਤੇ ਗਾਹਕ ਤੋਂ ਕੋਈ ਘੱਟ ਨਹੀਂ ਮੰਗਦਾ।
ਨਹੀਂ ਪਰਾਂ ਨੂੰ ਹੋ ਕੇ ਦੱਸ ਮੈਨੂੰ। ਲੈ ਮੈਂ ਦੋ ਮਿੰਟ ਸੁਣਿਆ ਵਾ ਆ ਫੜੀ ਕੋਕਾ ਜਾ, ਤੈਨੂੰ ਨਹੀਂ ਪਤਾ।
ਠੀਕ ਹੈ, ਸੁਣ ਕੇ ਆ ਬਾਹਰ ਰੱਖ ਲੈ ਜਾਣਾ। ਹਾਂ ਆਹੋ
ਘੋੜੀ ਵਾਂਗੂ ਜਦੀ ਦਿਖਾਵਾਂ ਸਾਹਬ ਨਾਲ ਦੱਸਦੇ ਮੇਥੋਂ ਕਾਹਨੂੰ ਕੱਚਾ ਮੁੱਲ ਲਵਾਉਣਾ।
ਬਸ ਬਸ ਉਹ
ਨਹੀਂ, ਤੁਸੀਂ ਆਪ ਹੀ ਪੱਕਾ ਲਾ ਦਿਓ ਜੀ।
ਨਹੀਂ ਰਾਹ ਪਾ ਪਹਿਲਾਂ
ਨਹੀਂ ਉਹ ਤਾਂ ਬਹੁਤ ਥੱਲੇ ਨੇ, ਕਿਉਂ ਪਹਿਲੀ ਵਾਰ ਆਏ ਨੇ ਗੰਗਾ ਨਗਰ ਜ਼ਿਲ੍ਹੇ ਕਨੀਓ, ਕਰਨਪੁਰ ਕਨੀਓ।
ਕਰਨਪੁਰ ਥੇੜੀ।
ਹਾਂ ਕਰਨਪੁਰ ਇੱਧਰ ਜਿੱਧਰ ਮੰਤਣੀ ਬਾਗੀ ਇੱਕ ਮੇਰੀ ਦੇ ਗਲੀ ਪਿੱਛੇ ਉਹ ਪਹਿਲਾਂ ਆਇਆ ਕਰਦੀ ਰਹੇ ਬੱਕਰੀਆਂ ਲੈਣਾ, ਉਧਰੋਂ ਡੇਰਾ ਛੱਡ ਕੇ ਉਧਰ ਵਾਗੀ
ਹਾਂ, ਇਹ ਤਾਂ
ਅੱਛਾ ਅੱਛਾ ਹਾਂ ਜਾ
ਕਰਨਪੁਰ ਰਹਿੰਦੀ ਹੈ। ਉਹ ਤਾਂ ਉਹਨਾਂ ਨੂੰ ਪਤਾ ਨਹੀਂ ਕਦੇ ਖਰੀਦੀਆਂ ਨਹੀਂ, ਉਹ ਤਾਂ ਕਹਿੰਦੇ ਬਾਰਾਂ ਹਜ਼ਾਰ ਦੀ ਲੈ ਦੇ।
ਚਿਰਾਗ ਦੱਸ ਯਾਰ।
ਆਹੀ ਗੱਲ ਹੋਈ ਆ ਬਈ। ਮੈਂ
ਆਹੋ ਚਲੋ ਕੋਈ ਨਹੀਂ,
ਚਲ ਉਹ ਤਾਂ ਠੀਕ ਆ, ਉਹ ਤਾਂ ਉਹਨਾਂ
ਕਿਹਾ ਬਸ ਤੁਹਾਨੂੰ
ਗਾਹਕ ਹੈ ਰੱਬ ਦਾ ਰੂਪ ਹੈ, ਉਹ ਨਹੀਂ ਗੱਲ।
ਨੇ ਆਪ ਦਾ ਉਹਨਾਂ ਨੇ ਤਾਂ ਆਪ ਦਾ ਹਾਂ ਜੀ, ਨਾ ਉਹਨਾਂ ਨੇ ਆਪ ਦਾ ਬਹੁਤ ਲਾਉਣਾ।
ਮੈਂ ਮੇਰੀ ਮਰਜ਼ੀ ਤੋਂ ਲਊਂਗਾ। ਉਹਨਾਂ ਦੀਆਂ ਗੱਲਾਂ ਛੱਡ, ਪੱਠ ਦੇ ਸਾਨੂੰ ਪੰਦਰਾਂ ਹਜ਼ਾਰ ਦੀ,
ਨਹੀਂ,
ਹੋਰ ਕਿੰਨੇ ਦੀ?
ਬੜਾ ਫਰਕ ਹੈ ਜੀ, ਜ਼ਿਆਦਾ ਫਰਕ ਹੈ।
ਕਿੰਨਾ ਕੁ ਫਰਕ ਹੈ? ਖੜਾ ਹੋ ਜਾ ਖਾਣਾ ਹੈ ਨਾ, ਬੈਠ ਬੈਠਣ ਨੂੰ ਥੱਕ ਗਿਆ ਤੂੰ ਜਾ ਮੇਰੇ ਯਾਰ।
ਕੋਈ ਨਹੀਂ ਕੋਈ ਨਹੀਂ ਨਹੀਂ ਥੱਕਿਆ ਨਹੀਂ ਮੈਂ, ਮੈਂ ਕਿਉਂ ਥੱਕ ਗਿਆ?
ਹੋਰ ਫਿਰ ਕਿੰਨੇ ਦੀ?
ਨਹੀਂ, ਜ਼ਿਆਦਾ ਫਰਕ ਹੈ।
ਕਿੰਨਾ ਕੁ?
ਹੈ ਕਿੰਨੇ ਦੀ ਚਿਰਾਗ ਉਹ ਦੱਸ। ਦੋ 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 ਹਰਫੀ ਗੱਲ ਦੱਸ ਯਾਰ, ਗਰਮੀਆਂ ਹੁਣ ਸਾਤੋਂ
ਇੱਕੋ ਹੀ ਦੱਸ।
ਇਹ ਆਏ ਤੁਹਾਨੂੰ ਦੱਸਦਾ ਜੀ ਮੈਂ, ਇਹ
ਇੰਨਾ ਬੋਲਿਆ ਨਹੀਂ ਜਾਂਦਾ।
ਹਾਂ
ਪਿੰਡਾਂ ਕਿਹੜੀ ਮੇਵਣੀਆਂ ਨੇ ਇਹਦੇ ਦੋਨੇ ਮੇਵਣੀਆਂ ਦੇ ਮੈਨੂੰ ਪੰਦਰਾਂ ਹਜ਼ਾਰ ਰੁਪਏ ਪਿੰਡ ਜ਼ੋਰ ਲਾਉਂਦੀ ਕੱਲੀਆਂ ਮੇਵਣੀਆਂ, ਕਹਿੰਦਾ ਦੇ ਦੇ।
ਇਹਦਾ ਕੱਦ ਕਿੱਡਾ ਕਾ, ਸੱਤ ਹਜ਼ਾਰ ਦੀ ਨਹੀਂ ਕੋਈ ਲੈਂਦਾ।
ਮੈਂ ਮੈਂ ਹਾਂ ਹਾਂ, ਮੇਵਣੀਆਂ ਨੂੰ ਪੂਰਾ ਜ਼ੋਰ ਲਾਉਂਦੀ, ਮੈਨੂੰ ਕਹਿੰਦਾ ਦੇ ਦੇ।
ਹਾਂ ਬਥੇਰੀਆਂ ਮੰਡੀਆਂ ਬੱਕਰੀਆਂ ਨਾਲ ਭਰੀਆਂ ਪਈਆਂ ਨੇ, ਤੂੰ ਕਿਹੜਾ ਅਣਜਾਣ ਹੈ।
ਮੈਂ ਕਿਹਾ ਮੈਂ ਬੱਕਰੀ ਨਾਲ ਵੇਚਣੀ। ਹਾਂ ਹਾਂ ਹਾਂ
ਇਹ ਮੇਮਨੀਆਂ ਕਰਕੇ ਹੀ ਲੈਨੇ ਆ, ਨਹੀਂ ਊਂ ਇਹਦਾ ਮੂੰਹ ਨਹੀਂ ਦੇਖਣਾ।
ਹਾਂ ਜੀ, ਨਾ ਉਹ ਤਾਂ ਠੀਕ ਹੈ ਜੀ।
ਠੀਕ ਹੈ ਗੱਲ?
ਨਹੀਂ, ਬੱਕਰੀ ਵੀ ਵਧੀਆ, ਚਾਰ ਦੰਦ ਦੀ ਪੱਠ ਵਧੀਆ।
ਚੱਲ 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 ਹੁਣ ਕੰਮ ਦੀ ਗੱਲ ਕਰੋ, ਕੰਮ ਦੀ ਗੱਲ ਤੇ ਆਓ।
ਹਾਂ ਸਾਹਬ ਚ ਆ ਜਾ,
ਤੁਸੀਂ ਆਪ ਹੀ ਪੱਕਾ ਮੁੱਲ ਲਾ ਕੇ ਬਸ ਲੈ ਜਾਓ। ਹਾਂ ਹਾਂ ਜੀ, ਪੱਕਾ ਲਾ ਦਿਓ ਬਸ।
ਪੱਕਾ ਮੁੱਲ ਲਾ ਦਿਆਂ ਜਾਂ ਅਠਾਰਾਂ ਹਜ਼ਾਰ ਦੀ ਦੇ ਆ ਲੈ, ਪੱਕਾ ਲਾ ਤਾ ਉਹਨਾਂ ਦੇ ਬਿਨਾਂ ਪੁੱਛੇ ਨਾ, ਬਿਨਾਂ ਪੁੱਛੇ ਉਹਨੂੰ
ਨਹੀਂ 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 ਜੀ, ਵਾਲਾ ਕੱਚਾ ਹੈ, ਵੀਹ ਤੋਂ ਅੰਦਰ ਨਹੀਂ ਹੈਗੀ।
ਚੱਲ ਵੀਹ ਤੋਂ ਅੰਦਰ ਕੀ ਹੈ? ਵੀਹ ਤੋਂ ਅੰਦਰ, ਵੀਹ ਤੋਂ ਅੰਦਰ ਦੱਸ। ਚੱਲ ਫਿਰ ਆਏ ਆ ਜਾ
ਫਿਰ ਸਾਨੂੰ ਡੱਕਰਦੇ ਭਾਈ ਅਸੀਂ ਵਗ ਜਾਂਦੇ ਆ।
ਹਾਂ ਨਹੀਂ
ਬਸ, ਇਹ ਤਾਂ ਕਹਿੰਦੇ ਬੋਣੀ ਕਰ ਲੈ।
ਐਸਾ ਕਹਿ ਕੇ ਦਲਾਲੀ ਤੇਥੋਂ ਲੈਣੀ ਹੈ, ਕਹਿ ਕੇ
ਨਾ ਨਾ, ਦਲਾਲੀ ਤਾਂ
ਉਹ ਲਾਓ
ਸਰਦਾਰਾਂ ਤੋਂ ਲੈਣੀ ਹੈ,
ਦੇਣੀ ਦੇਣੀ ਆ, ਉਹਦੇ ਦੇਣੇ ਦੇਣੇ
ਦੱਸ ਲਾਉਣਾ
ਦੋਏ ਬੰਦੇ ਆ।
ਆ, ਦੇਣੇ ਦੇਣੇ ਆ ਤਾਂ ਦੋਨਾਂ ਨੂੰ ਦੇਵਾਂਗੇ।
ਆਪਣਾ ਕਿਹੜਾ ਲੰਗਰ ਲਾਇਆ ਪਿਆ ਸੌਦਾ ਕਰਾਉਣ ਦਾ,
ਹਾਂ ਨਾ ਹੀ
ਬਸ ਤੁਹਾਡੀਆਂ ਸੁੱਖਾਂ ਸੁੱਖਦੇ ਆ,
ਰੋਟੀ ਕਮਾਉਣ ਆਏ ਆ ਢਿੱਡ ਨੂੰ।
ਨਹੀਂ, ਹਾਂ ਨਾ ਉਹ ਤਾਂ
ਆਸਾਂ ਤੱਕਦੇ ਆ।
ਬਸ
ਦੇਣੇ ਦੇਣੇ ਆ ਜੀ, ਕਿਤੇ ਦਲਾਲੀ ਬਣ ਜਾ ਤਾਂ ਦੇਣੀ
ਹਾਂ
ਬਸ ਬਸ ਦੱਸ ਫਿਰ ਇੱਕੋ ਹੀ ਇੱਕੋ ਹੀ ਹਾਂ ਨਾ, ਜਸ ਰੋ
ਦੇਣੀ ਆ ਤੁਹਾਡੀ, ਉਹ ਨਹੀਂ ਗੱਲ ਹੈਗੀ। ਇੱਕੋ ਹੀ ਗੱਲ ਦੱਸਦਾ, ਤੀਹ ਦੀ ਦੇਊਂਗਾ, ਦੂ ਘੱਟ ਨਹੀਂ।
ਨਹੀਂ ਹੋਣੀ,
ਨਹੀਂ ਹੋਣੀ ਚਾਹੀਦੀ ਫਿਰ
ਤੀਹ
ਨਹੀਂ ਬਣਨੀ ਗੱਲ।
ਤਾਂ ਟੋਬੇ ਡਾਂਗਾਂ ਦਾ ਕੋਈ ਫਾਇਦਾ ਨਹੀਂ। ਉਹ ਕਿੱਥੇ ਜਾਣਗੇ ਇੰਨੇ ਲਟਾਈ ਕਰਾ ਕੇ ਵਿਚਾਰੇ ਪਹਿਲੀ ਵਾਰ
ਰੱਬ ਲੱਗਦੀ ਗੱਲ ਕਰ ਕੋਈ, ਰੱਬ ਲੱਗਦੀ ਗੱਲ ਕਰ।
ਨਹੀਂ
ਬੱਕਰੀਆਂ ਲੈਣਾ ਤਾਣਾ ਲੋਟ ਚਰਖੇ ਦੀ ਤੰਦ ਆਵੇ ਨਾ ਆਵੇ, ਕੀ ਪਤਾ ਵਿਚਾਲੋ ਟੁੱਟ ਜੇ।
ਆ
ਨਹੀਂ, ਇਹ ਤਾਂ ਸਾ- ਸਾਹਮਣੇ ਸ਼ੀਸ਼ਾ ਜੀ ਤੁਹਾਡੇ, ਇਹ ਤਾਂ ਕੋਈ ਐ ਤਾਂ ਨਹੀਂ ਹੈਗਾ।
ਸੀਸਾ ਹੀ ਰਹਿ ਜਾਂਦਾ ਕੱਲਾ। ਹਾਂ ਕੱਲਾ ਹੀ ਸੀਸਾ ਰਹਿ ਜੂ, ਕੰਚ ਚੁਗਣਾ ਔਖਾ ਹੈ।
ਇਹ ਬੋਲੀ ਵੀ ਹੈ ਬੱਕਰੀ, ਹਾਂ ਪੱਕੀ
ਚੱਲ ਲਾ ਇਹਨੂੰ ਵੀ ਲਾ ਫਿਰ, ਲਾ ਦੇ,
ਕੀ ਲਾ ਮੈਂ ਹੁਣ ਲਾਤਾ ਦਿੱਤਾ, ਤੂੰ ਲਾ ਦੇ ਲੈ।
ਬੋਲਣ ਵਾਲੇ। ਹਾਂ
ਲਾ ਮੈਨੂੰ ਵੀ ਲਾ ਲੈਣ ਦੇ।
ਹਾਂ ਪੰਜ ਚਾਰ ਸੌ ਸੌ ਪੰਜਾਹ ਹੋਰ ਕਰ ਦੇ।
ਨਹੀਂ ਪੰਜ ਚਾਰ ਸੌ ਸੌ ਪੰਜਾਹ ਨਹੀਂ। ਆ ਲੈ ਵੀ ਇੱਕੋ ਹੀ ਗੱਲ ਕਹਿਣੀ ਹੈ ਤੈਨੂੰ, ਬਾਰ-ਬਾਰ ਨਹੀਂ ਕਹਿਣੀ। ਤੈਨੂੰ ਸਿਰ ਤੋਂ ਲਾ ਕੇ ਪੈਰਾਂ ਤੱਕ ਖੁਸ਼ ਹੋਵੇਂ ਤਾਂ ਠੀਕ ਹੈ, ਨਹੀਂ ਵੀਹ ਹਜ਼ਾਰ ਦੀ ਬੱਕਰੀ ਦੇ।
ਨਹੀਂ, ਫੇਰ ਨਹੀਂ ਆਉਣੀ।
ਚਲ ਆ ਚੱਲੀਏ।
ਚਲੋ ਠੀਕ।
ਨਹੀਂ ਦਿੰਦਾ ਹੁਣ ਡੱਕਰ ਦਾ ਧੜਕੀ ਨਾ ਪਾਉਣੀ ਤੇਰੀ ਨਾ ਸਾਡੀ, ਕੱਚਾ ਕੰਮ ਕਰਤਾ ਤੈਂ।
ਨਹੀਂ ਜੀ। ਨਹੀਂ, ਕੱਚਾ ਤਾਂ ਮੈਂ ਖਾਣੂ ਕਰਦਾ ਜੀ।
ਅਰੇ ਗੱਲ ਸੁਣ, ਪਿੱਛੋਂ ਕਹਿ ਦਿੰਦੇ ਹੋ ਅਸੀਂ ਬੱਕਰੀ ਚੋਂ ਇੱਕ ਚੋਂ ਦਲਾਲੀ ਦੀ ਪੰਜ ਸੌ ਰੁਪਇਆ ਲੈਨੇ ਆ, ਪਿੱਛੋਂ ਵਾਲਾ ਝੁੱਗਾ ਚੱਕਦਾ ਸਾਨੂੰ ਗਰੀਬ
ਹਾਂ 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 ਜੀ। ਨਾ ਉਹ ਤਾਂ ਕਿਹੜੀ ਦਲਾਲੀ ਬਣ।
ਨਾ ਨਾ
ਨਹੀਂ ਨਹੀਂ, ਆਪਾਂ ਨੂੰ
ਪੁੱਛ ਕਰਦਾ ਨਹੀਂ,
ਸਾਹਮਣੇ ਲੈਣਾ, ਕੋਈ ਚੋਰੀ ਆ
ਨਹੀਂ ਨਹੀਂ, ਉਹ ਗੱਲ
ਕੋਈ ਚੋਰੀ
ਉਹ, ਕੋਈ
ਕਹਿ ਗਿਆ।
ਨਹੀਂ ਅਸੀਂ ਕਰਦੇ।
ਕੋਈ ਚੋਰੀ ਨਹੀਂ ਹੈ।
ਨਹੀਂ, ਅੱਜ ਤੱਕ ਤੁਹਾਡੀ ਰੱਖੇ ਦਲਾਲੇ।
ਤੇ ਦੇਣੀ ਆ ਦੇਈ, ਨਹੀਂ ਦੇਣੀ ਨਾ ਦੇਈ, ਇੱਥੇ ਖੜਾ ਤੁਹਾਨੂੰ
ਹਾਂ ਹਾਂ।
ਉਹ ਦੇਖੀ ਦੇਖੀ ਦੇਖੀ।
ਨਹੀਂ ਪਤਾ, ਮੈਂ ਤੁਹਾਨੂੰ ਦੇਖ ਦੂੰ ਤੁਹਾਨੂੰ। ਵੇਚਦੇ ਇਮਾਨਦਾਰੀ ਤੋਂ, ਇਮਾਨਦਾਰੀ ਤੋਂ ਜਾਂ ਬਾਈ ਹਜ਼ਾਰ ਦੀ ਹੋ ਗਈ ਓਏ, ਚੱਕ
ਨਾ ਵੇਚ ਦੇ, ਕੋਈ ਗੱਲ ਨਹੀਂ। ਹਾਂ, ਵੇਚ ਦੇ। ਨਹੀਂ ਨਹੀਂ, ਉਹ ਨਹੀਂ
ਚੱਲ ਠੀਕ ਹੈ, ਬਸ
ਹਾਂ
ਰਾਜੂ, ਨਹੀਂ, ਬੜਾ ਫਰਕ ਆ।
ਠੀਕ ਹੈ ਫਿਰ,
ਨਹੀਂ
ਨਾ ਨਾ ਹੁਣ ਨਹੀਂ।
ਬਸ ਠੀਕ ਹੈ, ਚਲ ਠੀਕ ਹੈ, ਚਿਰਾਗ ਛੱਡ ਪਰਾਂ, ਮੰਨ ਗੱਲ ਨੂੰ।
ਨਹੀਂ, ਚੀਜ਼ ਇਹੀ ਨਹੀਂ ਤੁਹਾਨੂੰ ਇਹੀ ਨਹੀਂ ਮਿਲਣੀ। ਮੈਂ ਤਾਂ ਇੱਕੋ ਗੱਲ ਤੁਹਾਨੂੰ ਦੱਸਤੀ। ਨਹੀਂ, ਬੜਾ ਫਰਕ ਆ ਚੀਜ਼ ਦਾ।
ਚਲਾ ਚੱਲੀਏ।
ਕੀ
ਨਹੀਂ ਫਰਕ ਨੂੰ ਟੱਕਰੂ
ਹਾਂ
ਕਹਿਣਾ ਕੀ ਆ ਫਿਰ ਹੁਣ,
ਆ ਯਾਰ ਇਹ।
ਹੈ।
ਕਹਿਣਾ ਕੀ ਆ ਫਿਰ ਹੁਣ ਲਾਸਟ?
ਮੈਂ ਤੁਹਾਨੂੰ ਤੀਹ ਕਹਿ ਲਾਸਟ ਬਸ।
ਫਿਰ ਉਹਦੇ ਉਹਦੇ ਨਾਲ ਵੀ ਮਾਰਨਾ ਮੱਥਾ
ਹਾਂ
ਖੜ ਜਾ ਯਾਰ,
ਸੀ, ਪਹਿਲਾਂ ਇੱਕ ਇਹ ਦੇ ਦੇ।
ਹਾਂ।
ਤੂੰ ਇਹਨੂੰ ਐ ਪੁੱਛ ਵੀ ਕਹਿਣਾ ਕੀ ਹੈ, ਨਹੀਂ ਜਾਈਏ।
ਹੋਰ
ਇਹ ਪੰਦਰਾਂ ਦੀ ਬੱਕਰੀ ਹੋ ਗਈ, ਪੰਦਰਾਂ ਦੀਆਂ ਪੱਠਾਂ ਹੋ ਗਈਆਂ।
ਤੂੰ ਐ ਕਰ, ਤੂੰ ਐ ਕਰ, ਐ
ਪੰਦਰਾਂ ਦਾ ਮੇਰਾ ਲੱਗੇ ਵੀ ਪੱਠਾਂ ਦਾ ਤਾਂ।
ਪੰਦਰਾਂ ਦੀ ਬੱਕਰੀ ਨਹੀਂ ਨਾ ਹੈ ਕੱਲੀ।
ਕਰ, ਤੂੰ ਐ ਕਰ, ਬਾਰਾਂ ਦੀ ਸਾਨੂੰ ਬੱਕਰੀ ਕੱਲੀ ਦੇ, ਆਪਦੀਆਂ ਪੱਠਾ ਰੱਖ ਲੈ।
ਹਾਂ।
ਕਿਉਂ ਬਈ ਆਹ ਸਲਵਾ ਲਾਂਗੇ ਸਾਈ ਨੂੰ।
ਮੈਂ ਤਾਂ ਨਾ ਕੱਲੀ ਬੱਕਰੀ ਦੇਣੀ ਨਾ ਪੱਠਾਂ ਦੇਣੀਆਂ ਨੇ ਕੱਲੀਆਂ।
ਤੂੰ ਤੂੰ ਫਿਰ ਸਾਨੂੰ ਤਿੰਨੇ ਦੇ ਨਾ, ਤਿੰਨੇ ਦੇ
ਪੱਠਾਂ ਤਾਂ ਮੇਰੇ ਪਿੰਡ ਹੀ ਵਗਦੇ ਨੇ। ਹਾਂ
ਦੁੱਧ ਕੁੱਤਿਆਂ ਨੂੰ
ਚਿਰਾਗ।
ਹਾਂ।
ਪਾ ਦਿਆ ਕਰੂ, ਸਰਦਾਰ ਚੋਕ ਨਹੀਂ ਪੀ ਲਿਆ ਕਰੂ।
ਨਾ ਮੈਂ ਉਹ ਆਇਆ ਵਿਚਾਰੀ ਇਹਨਾਂ ਸ਼ਰਾਫ ਆਊ। ਇਹ ਚੁੰਗਦੀਆਂ ਨੇ ਦੁੱਧ ਵਾਲੇ, ਦੁੱਧ ਚੁੰਗਦੀਆਂ ਨੇ ਇਹ ਜਿਹੜੇ ਸ਼ਰਾਫ
ਦੁੱਧ ਨੂੰ ਕਿਹੜਾ ਛੱਡੇ ਯਾਰ,
ਰਾਜੂ ਆਇਆ ਹੀ ਨਹੀਂ।
ਵਿਚਾਰੇ। ਹਾਂ ਹਾਂ।
ਸਰਾਫ ਨੂੰ ਅਸੀਂ ਤਾਂ ਕੋਈ ਸਰਾਫ ਨਹੀਂ, ਬਸ ਜੰਮਦਿਆਂ ਨੂੰ
ਨਹੀਂ
ਰਾਜੂ
ਵੇਚਦਾ ਨੇ।
ਨਹੀਂ, ਮੈਂ ਤਾਂ ਹਾਂ
ਦੋ ਮਿੰਟ ਹੁਣ ਤਾਂ ਨਹੀਂ ਦੇਣੀ
ਹਾਂ।
ਹੈ
ਪਕਾਈ ਤਾਂ ਫਿਰ ਲੰਗੜਾ ਇਹ ਵੀ ਕਰ।
ਕਿਵੇਂ ਦੱਸ ਵੀ ਫਿਰ
ਮੈਂ ਜਮਾ ਨਹੀਂ ਕਰਦੇ
ਨਹੀਂ, ਉਹਦਾ ਚਲੋ ਅਗਲੇ ਦਾ ਕਰਨਾ ਹੀ ਆ, ਕਰਨਾ ਹੀ ਅਗਲੇ ਨੇ ਤਾਂ।
ਬਈ। ਗੱਲ ਸੁਣ, ਬੇਲਿਆਂ ਨੂੰ ਕੋਈ ਨਹੀਂ ਦਿੰਦਾ,
ਫਿਰ ਤੂੰ ਕਹਿੰਦੇ ਤੇ ਹੋ ਗਏ ਤੁਸੀਂ ਤਾਂ ਉਹ
ਹਾਂ, ਕਰਨਾ ਤਾਂ ਪੈਣਾ ਹੀ ਆ।
ਬੇਲਿਆਂ ਨੂੰ ਕੋਈ ਨਹੀਂ ਦਿੰਦਾ, ਸਾਡੀ ਦਿਹਾੜੀ ਆ ਇਹ।
ਕਿਹੜਾ ਖੜ ਤੂੰ ਕਹਿੰਦੇ ਤੂੰ ਬੈਠ ਤੂੰ ਆ।
ਚਲ ਉਹਦਾ ਕਰਨਾ ਹੀ ਹੁੰਦਾ, ਅਗਲੇ ਨੇ ਕਹਿਣਾ ਹੀ ਹੁੰਦਾ, ਅਗਲਾ ਤਾਂ ਆਪਦਾ
ਉਹ ਫਿਰ ਕਿੰਨੇ
ਚੱਲ
ਭੁਗਤ ਲੈਣਾ
ਦੀ ਦੇਣੀ ਐ?
ਦੱਸ ਹੁਣ ਚਿਰਾਗ, ਸਾਡੇ ਨੇੜੇ ਨੇੜੇ ਲਾ ਗੱਲ,
ਹੈ।
ਕਿੰਨੇ ਦੀ?
ਨੇੜੇ ਲਾ ਗੱਲ, ਐ ਨਾ ਕਰ।
ਚਲ ਪੰਜ ਚਾਰ ਸੌ ਹੋਰ ਘੱਟ ਦੇ ਦੋ।
ਨਹੀਂ ਪੰਜ ਚਾਰ ਸੌ ਨਹੀਂ, ਮੈਨੂੰ ਇੱਕੋ ਵਾਰੀ ਪਾਉਣ ਤੋਂ ਵੜਦੇ ਯਾਰ।
ਹੈ,
ਹਾਂ ਜਾਂ ਨਾ?
ਇੱਕੇ ਵਾਰ
ਅਸੀਂ ਪੰਜ ਹਜ਼ਾਰ ਘਟਾ ਕੇ ਗਏ ਤਾਂ ਪੈਂਤੀ ਹਜ਼ਾਰ ਮੈਂ ਗਿਆ ਸੀਗਾ।
ਨਹੀਂ ਨਹੀਂ, ਉਹ ਉਹ ਨਹੀਂ ਮਤਲਬ। ਫਿਰ ਅਸੀਂ ਚੀਜ਼ ਦਾ ਮੁੱਲ ਲਾਵਾਂਗੇ। ਚੱਲ ਤੇਰੇ ਮਗਰੀ ਲਾ ਲੈ। ਮੈਂ ਜਿਹੜਾ ਤੂੰ ਕਹਿੰਦਾ ਵੀ ਮੈਨੂੰ ਉੱਥੇ ਲੱਗੇ ਆ ਘਰੇ ਪਿੰਡ, ਮੈਂ ਇੰਨੇ ਦੇ ਤੱਕੀ ਬੈਠਾ ਤੇਰੇ ਬੱਚੇ
ਬਾਈ ਹਜ਼ਾਰ ਕੋਈ ਮਾੜਾ
ਹਾਂ, ਬੱਚੇ ਇਹਨੇ ਦੇ
ਪੱਠਾਂ ਨਹੀਂ ਲਾਇਆ, ਠੀਕ ਹੈ?
ਲਾਇਆ ਇਹਨੂੰ ਮੁੱਲ ਜਾਂਦੀ ਵਾਰ।
ਤੇ ਪੱਠ ਦੇਖ ਲੈ ਕਿੱਡੀ ਗਾ, ਛੋਟੀ ਹੈ, ਛੋਟੀ ਆ ਪੱਠ।
ਪਕਾਈ ਤਾਂ ਸਾਡਾ ਕਰਨਾ ਕੁੱਟ ਦਾ ਕੋਸ਼ਿਸ਼ ਦਾ ਕੰਮ ਹੈ ਤੇਰੇ ਨਾਲ।
ਉਹ ਹਲੇ ਹੈ ਵੀ ਚਾਰ ਦੰਦ ਹੀ ਆ, ਚਾਰ ਦੰਦ ਹੀ ਹਲੇ।
ਚੱਲ ਪੰਦਰਾਂ ਦੇ ਬੱਚੇ ਲਾ ਲਾ ਤੂੰ। ਨਹੀਂ, ਪੰਦਰਾਂ ਦੇ ਬੱਚੇ ਲਾ ਲਾ, ਖਾਲੀ ਬੱਕਰੀ ਪੰਦਰਾਂ ਦੀ ਕਿਵੇਂ ਕਰੇਗਾ?
ਹਾਂ, ਇਹਦਾ ਕਿਹੜੇ ਤੇ ਆਖ ਤੇ ਭੱਜ ਕੇ ਫੜਨ।
ਨਹੀਂ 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 ਨਹੀਂ, ਸੁਣ ਸੁਣ ਸੁਣ, ਦੇ ਬੱਚੇ ਤੇਰੇ ਲਾਤੇ ਮੈਂ ਪਹਿਲਾਂ ਅੰਗਲੇ ਤੇਰੇ ਦੱਸਣ ਤੋਂ, ਪਰ ਆ ਪੰਦਰਾਂ ਦੀ ਨਹੀਂ ਹੈ ਖਾਲੀ,
ਪੰਦਰਾਂ ਦੀ ਕਿਹਨੂੰ ਮਰਜ਼ੀ ਫੜਾ ਦੇ ਵੀਰੇ। ਚਾਰ ਦੰਦ ਪੱਠਾ, ਚਾਰ ਦੰਦ ਪੱਠ
ਹਾਂ,
ਇਹ ਨਹੀਂ ਹੈ ਖਾਲੀ ਪੰਦਰਾਂ ਦੀ।
ਪਹਿਲੇ ਸੂਏ ਸੂਈ ਵੀ ਹੈ, ਨਵੀਂ ਪੱਠ ਆ, ਪਹਿਲੇ ਸੂਏ ਸੂਈ ਵੀ ਹੈ, ਲੱਗੂ ਹੈ।
ਹੁਣ ਤੂੰ ਐਂ ਦੱਸ ਦੇ ਲਾਸਟ ਇੱਕੋ ਹੀ ਕਹਿ ਦੇ ਹਾਂ ਨਾ, ਨਵੇੜ ਦੇ ਬੋਣੀ ਕਰਨੀ ਹੈ, ਮੁੜ ਕੇ ਬੋਣੀ ਨਾ ਖਰਾਬ ਕਰ, ਨਾ
ਹਾਂ, ਨਹੀਂ ਕੱਦ ਕਰੂਗੀ ਜੀ ਹਲੇ ਚਾਰ ਦੰਦ ਆ।
ਕਿੰਨੇ ਦੀ ਦੇਣੀ ਐ?
ਨਾ ਆਪਦੀ ਬੋਣੀ ਖਰਾਬ ਕਰਨਾ, ਸਾਡੀ ਕਰ।
ਯਾਰ ਕੱਦ ਨਾ ਕਰਾਈ, ਕਿੰਨੇ ਦੀ ਦੇਣੀ ਐ?
ਹਾਂ,
ਬੋਲ।
ਪੰਜ ਸੌ ਘੱਟ ਦੇ ਦੋ, ਮੈਂ ਤੁਹਾਨੂੰ ਇੱਕ ਹੋਰ।
ਉਹ ਯਾਰ ਉਹ ਗੱਲਾਂ ਨੂੰ ਛੱਡ, ਇਹਨਾਂ ਚ ਗਦਾਵਾ ਫਿਰ ਤੂੰ ਨਾਲ ਵੀ ਕਰਨਾ ਯਾਰ ਦੂਜੀ ਬੱਕਰੀ ਦਾ।
ਹਾਂ,
ਪੰਦਰਾਂ ਦੀਆਂ ਪੱਠਾਂ ਲਾ ਕੇ ਪੰਜ ਦੀ ਬੱਕਰੀ ਲੱਗ ਤੇਰੀ।
ਨਾ ਬਾਈ ਹਜ਼ਾਰ ਲਾਇਆ, ਬਾਈ ਹਜ਼ਾਰ ਲਾਇਆ।
ਚੁੱਪ ਕਰ ਤੂੰ, ਵਿਚਾਲੇ ਨਾ ਬੋਲ।
ਕੋਈ ਨਹੀਂ, ਤੇਰੇ ਕੋਲ ਵੀ ਆਉਣੇ ਆ, ਖੜ ਜਾ, ਤੇਰੇ ਕੋਲ ਵੀ ਆਉਣੇ ਆ।
ਤੇਰੇ ਨਾਲ ਤਾਂ ਪਕਾਈ ਕੁੱਟਣੀ ਹੈ ਹਜੇ, ਤੇਰੇ ਨਾਲ ਤਾਂ ਜੱਫੂ ਜੱਫੀ ਹੋਣਾ ਪਊ।
ਕਰਦੇ ਦੋ ਹੱਥ, ਦੋ ਹੱਥ ਦੇ
ਉਹ ਦੱਸ ਦੇ
ਉਹਨਾਂ ਜੱਫਾ
ਚਿਰਾਗ ਦਸ ਯਾਰ, ਦੱਸ ਤੇ ਕੋਈ ਨਿਬੇੜ ਦੇ ਯਾਰ। ਹਾਂ ਨਾ ਨਾ ਦੱਸ ਹੁਣ ਤੇ ਚੌਦਾਂ ਹਜ਼ਾਰ ਦੀ ਹੈਗੀ, ਚੌਦਾਂ ਦੀ ਹੈਗੀ ਆ ਕੱਲੀ।
ਚੱਲ ਉਨੱਤੀ ਦੀ ਲੈ ਯਾਰ, ਹੋਰ ਦੱਸ ਹੋਰ ਹੈ ਕੋਈ ਕਿਹਨੂੰ ਰਾਤ ਨੇ
ਉਹ
ਓਏ
ਛੱਡਣੀ ਨਹੀਂ
ਛੱਡ ਯਾਰ, ਕੋਈ
ਖਰਚਾ ਇਹ
ਬੱਕਰੀ, ਰਾਤ ਨੇ
ਗੱਲ ਹੈ ਭੈਣ ਦੀ।
ਲੱਗਦੀ ਹੁਣ ਕਮਟੇ ਦਿੰਨੇ ਖਾਨ
ਹਾਂ, ਰਾਤ ਨੇ ਛੱਡਣੀ ਨੇ ਬੱਕਰੀ ਇਹੀ ਕਿੱਥੇ ਛੱਡਦੇ ਜੀ ਇਹ?
ਮਤੇ ਦੇ
ਚੁੱਪ ਬਾਈ ਚੁੱਪ। ਲੈ ਵਿਕ ਗਈ, ਬਕਿਆ ਗਈ ਤੇਈ ਹਜ਼ਾਰ ਦੀ, ਉਹਨਾਂ ਨੂੰ ਮਨਜ਼ੂਰ ਹੈ, ਲੈ ਜਾਣਗੇ।
ਬਸ।
ਨਹੀਂ ਨਾ ਹੋਰ ਫਿਰ ਕਿ ਫੇਰ ਕਿੱਥੇ ਹੈ?
ਨਹੀਂ ਫੇਰ ਨਹੀਂ ਹੈ ਮੈਂ ਉਨੱਤੀ ਦੀ ਦਊ, ਤੂੰ ਘੱਟ ਨਹੀਂ ਪੈਣੀ ਜੀ ਪੜਦਾ।
ਫੇਰ ਕਿੱਥੇ ਹੈ? ਤੂੰ ਤਾਂ ਉੱਥੇ ਹੀ ਖੜਾ ਹੈ।
ਮੈਂ ਤਾਂ ਕਿੰਨੇ ਦਾ ਘਟਾ ਦੇ? ਛੇ ਹਜ਼ਾਰ ਘਟਾਤਾ ਮੈਂ, ਛੇ ਹਜ਼ਾਰ ਘਟਾਤਾ,
ਪੰਦਰਾਂ ਤੇ ਅੱਠ ਤੇਈ ਹੋ ਗਿਆ, ਬੱਕਰੀ ਛੋਟੀ ਐ।
ਕੀ ਮੈਂ ਉਨੱਤੀ ਦੀ ਉਨੱਤੀ ਦੀ
ਛੇ ਹਜ਼ਾਰ ਘਟਾਤਾ ਜੀ।
ਜਰਾ ਚਿਰਾਗ ਸੁਣ ਵੀਰੇ, ਮੇਰੀ ਗੱਲ ਸੁਣ ਭਰਾ ਬਣ ਕੇ, ਤੂੰ
ਪੱਟ ਵੀ ਦੇਖ ਕਿੰਨੀ ਵਧੀਆ। ਹਾਂ ਜੀ,
ਹੁਣ ਕੀ ਲੈ
ਜਾਇਜ਼ ਹੀ ਗੱਲ ਦਾ ਕ- ਕਰਦੇ ਕੋਈ ਹਾਂ ਨਾ ਨਹੀਂ, ਜਮਾ ਜਾਇਜ਼ ਕਰ, ਲਾਲਚਾਂ ਚ ਨਾ ਪੈ, ਲਾਲਚਾਂ ਚ ਨਾ ਪੈ।
ਜਮਾ ਜਾਇਜ਼ ਕਰੀਆ ਮੈਂ। ਹਾਂ, ਜਮਾ ਜਾਇਜ਼
ਫਿਰ ਇਦੂ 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 ਨਾਲ ਵੀ ਕਰਨੀ ਹੈ ਗੱਲ।
ਨਾ ਕੋਈ ਨਾ ਕਰ ਲੋ ਇਦੂ ਨਾਲ ਵੀ ਗੱਲ।
ਨਹੀਂ ਨਹੀਂ, ਪਹਿਲਾਂ ਤੇਰੇ ਨਾਲ ਕਰਨੀ ਹੈ ਨਾ, ਪਹਿਲਾਂ ਇਹਦੀ ਬੋਣੀ ਕਰਾ ਦੇ।
ਬੋਣੀ ਤਾਂ ਦੋਨਾਂ ਦੀ ਹੋ ਜਾਣੀ ਹੈ, ਤਿੰਨਾਂ ਦੀ ਹੋ ਜਾਣੀ ਆ ਹੁਣ ਤਾਂ।
ਬਸ ਬਸ ਕਰ ਨਾ ਫਿਰ ਤੂੰ ਤਾਂ ਜੇ ਭਿਆਉਣਾ ਪਾ
ਹਾਂ ਦੱਸ ਦੱਸ ਤੈਨੂੰ ਬੱਕਰਾ ਲੈ ਕੇ ਦਿੰਨੇ ਆ, ਸੋਚਾਂ ਚ ਨਾ ਪੈ ਸਾਡੇ ਨਾਲ ਹੀ।
ਹਾਂ
ਭਿਆਉਣਾ ਪਾ ਕੇ ਖੜ ਗਿਆ ਤੂੰ ਤਾਂ ਚਿਰਾਗ ਯਾਰ, ਤੜਕੇ ਹੀ ਭਿਆਉਣਾ ਪਾ ਕੇ ਖੜ ਗਿਆ।
ਹਾਂ ਨਹੀਂ, ਮੈਂ ਤੁਸੀਂ ਤਾਂ ਬਾਹਲਾ ਥੱਲੇ ਫਿਰਦੇ ਹੋ, ਬਾਹਲਾ ਥੱਲੇ ਚੱਲਦੇ ਹੋ, ਬਾਹਲਾ ਫਰਕ ਹੈ।
ਓ ਫਿਰ ਤੂੰ ਵੀ ਦੱਸ ਦੇ, ਖੜ ਜਾ ਯਾਰ।
ਬਾਹਲਾ ਫਰਕ।
ਚੱਲਦੇ ਆਂ ਚੱਲਦੇ ਆ, ਤੁਹਾਡੇ ਬਿਨਾਂ ਪੁੱਛੇ ਨਹੀਂ।
ਐ ਨਹੀਂ ਨਾਲੇ ਤੇਰਾ ਨਾ ਇਹਨੂੰ ਮਰਨ ਦਈਏ ਨਾ ਤੈਨੂੰ, ਜਿਉਂਦੇ ਦੋਏ
ਤੁਸੀਂ ਵੀ ਸਿਰ ਤੋਂ ਲਾ ਕੇ ਪੈਰਾਂ ਤੱਕ ਖੁਸ਼ ਹੋਵੋਗੇ ਤਾਂ ਲਵਾਂਗੇ, ਨਹੀਂ ਤਾਂ ਨਹੀਂ।
ਇਹ ਵੀ ਵਪਾਰੀ ਨੇ।
ਪੂਰੀ ਮੰਡੀ 'ਚ ਘੁੰਮ ਲਿਓ, ਪ- ਪੱਠ ਇਹਦੇ ਨਾਲ ਦੀ ਤੁਹਾਨੂੰ ਮਿਲਣੀ ਨਹੀਂ ਇਹ ਸ਼ਕੀਨ ਪੱਠ ਸ਼ਕੀਨ ਆ ਪੂਰੇ।
ਨਹੀਂ ਮਿਲਣੀ, ਇਦੋਂ ਵਧੀਆ ਮਿਲਣਗੀਆਂ ਜਾਂ ਘਟੀਆਂ ਮਿਲਣਗੀਆਂ।
ਹਾਂ ਹਾਂ ਹਾਂ, ਦੋ ਦੰਦ ਆ, ਹਾਂ ਉਹ ਜਿਹਾ ਅਗਲਾ ਮੁੱਲ ਵੀ ਫੇਰ ਕਹੇ ਜਾ ਕਰੂਗਾ ਹੈ ਜੀ।
ਫਿਰ ਕੀ ਕਰਾਂ?
ਨੇੜ ਦੇ ਉਹ ਯਾਰ ਕੋਈ ਨੇੜੇ ਲਾ ਖਾਂ
ਉਨੱਤੀ ਦਾ ਤੁਹਾਨੂੰ ਕਹਿੰਦੇ ਯਾਰ।
ਨਾ
ਇਹ ਬਾਹਲਾ ਨਹੀਂ, ਸਿਰ ਨਹੀਂ ਖਵਾਉਂਦੇ ਛੋਟਾ।
ਚਿਰਾਗ ਯਾਰ, ਕਿਉਂ ਕਿਉਂ ਸਾਡਾ ਸਿਰ ਖਪਾਇਆ ਤੂੰ ਪਹਿਲਾਂ ਦੱਸੀ ਮੈਨੂੰ। ਹੋਰ ਕੀ ਹੈ?
ਸਾਢੇ ਤੇਈ ਦੀ ਦਿੰਨਾ, ਚੌਵੀ ਦੀ ਦਿੰਨਾ,
ਨਹੀਂ ਨਹੀਂ ਰਾਜੂ
ਕਿੰਨੇ ਦੀ ਦਿੰਨਾ ਫਿਰ?
ਫਿਰ ਟੱਕਰ ਦੇ
ਹੈ
ਕਿੰਨੇ ਦਿੰਨਾ? ਹਾਂ ਨਾ ਹਾਂ ਨਾ, ਨੇੜੇ ਲਾ ਦੇ।
ਬਸ ਕੱਟ ਬਾ ਹੋ ਗਈ। ਆਣਾ ਕੱਟ ਦੇ ਵੀਡੀਓ, ਵੀਡੀਓ ਕੱਟ ਦੇ।
ਇੱਕ ਇੱਕ ਮਿੰਟ। ਹਾਂ ਵੀ
ਅਠਾਈ ਦੀ ਲੈ ਚੱਲ ਯਾਰ।
ਨਹੀਂ ਬਣਨੀ।
ਪੂਰਾ ਕਰ, ਬਹੁਤਾ ਸਿਆਣਾ ਨਾ ਬਣ। ਇਹ ਨਾ ਵੇਚਤੀ, ਹੁਣ ਘੰਟਾ ਹੋ ਗਿਆ ਮਗਜ
ਹੁਣ ਨਾ ਬੋਲੀ ਫਿਰ। ਲਾ ਇੱਕੋ ਹੀ ਕਹੀ ਹੁਣ, ਬਾਰ ਬਾਰ ਨਹੀਂ।
ਨਾ, ਬਾਰ ਬਾਰ ਨਹੀਂ।
ਬਸ
ਚੱਕ ਪੂਰੀ ਪੱਚੀ ਦੀ ਹੋ ਗਈ,
ਬਸ।
ਨਹੀਂ
ਚੱਕ ਲਾ
ਓਏ ਇੱਧਰ ਆ ਜਾ, ਮਾਰ ਉਹ ਛੱਡ ਪਰ, ਚੱਲ ਜਾ ਪਰ
ਪੱਚੀ ਨਾ, ਨਹੀਂ
ਨਾ ਹੁਣ ਵੇਚਤੀ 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 ਇਹ
ਬਾ ਪਰ ਇਦੂ ਤੂੰ ਆ ਹੁਣ ਇੱਧਰ, ਚੱਲ ਵੇਚ ਹੁਣ ਤੂੰ ਆ ਜਾ ਇੱਧਰ।
ਨਹੀਂ ਨਹੀਂ
ਇਧਰ ਆ
ਬਸ ਬਸ ਪਰਾਂ ਚੱਲ, ਪਰਾਂ ਚੱਲ, ਪਰਾਂ ਚੱਲ।
ਕੋਈ ਨਹੀਂ, ਚੱਲ ਤੂੰ ਯਾਰ, ਕੋਈ ਨਹੀਂ।
ਹੁਣ ਇਦੂ ਦੀ ਵਾਰੀ ਆ ਹੁਣ।
ਮੈਂ ਤਾਂ ਹੁਣ ਜਮਾ ਸਹੀ ਕਹਿਦਾ, ਜਮਾ ਸਿਰੇ
ਹੁਣ ਨਹੀਂ
ਲੈ ਆ ਚੱਲੀਏ ਬਾਰੀ
ਕਹਿਦਾ, ਸਿਰੇ ਕਹਿਦਾ ਮੈਂ
ਕੀ ਕਰੀ
ਆ ਹੁਣ ਨਹੀਂ ਵਾਰਾ ਮਾਰਨਾ।
ਜਮਾ ਸਿਰੇ
ਜਾਂਦਾ ਯਾਰ,
ਓਏ ਆ ਜਾ ਬਈ।
ਕਹਿਦਾ, ਸਿਰੇ ਕਹਿਦਾ ਜਮਾ
ਨਾ
ਗਲਤ ਆ ਤੇਰਾ,
ਸਿਰੇ ਕਹਿਦਾ ਹੁਣ।
ਨਾ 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 ਨਾ, ਅਗਲੇ ਨੂੰ ਨਹੀਂ ਮਰਵਾਉਂਦੇ ਯਾਰ,
ਗਲਤ ਆ ਤੇਰਾ।
ਕੋਈ ਨਹੀਂ, ਸਿਰੇ ਕਹਿਦਾ,
ਹੁਣ ਦੇ ਨਹੀਂ ਸਿਰੇ ਕਿਹਾ, ਮੰਨ ਗੱਲ ਨੂੰ, ਉਹ ਮੰਨ ਗੱਲ ਨੂੰ।
ਯਾਰ ਰੱਬ ਵਰਗੇ ਬੰਦੇ।
ਸਿਰੇ ਕਹਿਦਾ।
ਨਾ ਨਾ, ਤੈਨੂੰ ਤਾਂ ਪਤਾ ਹੀ ਚੰਗਾ ਨਹੀਂ ਮਿਲਦਾ, ਨਹੀਂ ਚੰਗਾ ਜਾਂਦਾ, ਸਾਰਾ ਪਤਾ ਤੁਹਾਨੂੰ।
ਉਹ ਮਿਲਦੀਆਂ ਕਿਉਂ ਨਹੀਂ, ਮਿਲੀ ਜਾਂਦਾ ਸਾਰਾ ਕੁਝ। ਤੂੰ ਕਿੰਨੇ ਦੇਵੇਂਗਾ ਹੁਣ?
ਵਪਾਰੀ ਨੂੰ ਮਾਰ।